ਹੇਮੰਤ ਜੀ, ਤੁਸੀਂ ਬੱਸਾਂ ਦਾ ਮੈਟਰ ਛੇੜਿਆ ਸੀਗਾ, ਕੀ ਗੱਲ ਹੈ, ਹਾਲੇ ਤੱਕ ਕਾਰਵਾਈ ਕਿਉਂ ਨਹੀਂ ਹੋਈ? ਕਿ ਤੁਸੀਂ ਮਿਲੇ ਹੋਏ ਹੋ ਉਹਨਾਂ ਨਾਲ?
ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸਮਾਜਵਾਦੀ ਟੀਮ ਫਰੰਟ ਤੇ ਖੜ ਰਹੀ ਸੀ ਆ ਕੇ। ਸਾਡੀ ਆਵਾਜ਼ ਨੂੰ ਦਬਾਉਣ ਵਾਲਾ ਕੌਣ ਸੀਗਾ ਉਸ ਟਾਈਮ? ਪਰ ਫਿਰ ਵੀ ਚਲੋ ਕੋਡ ਆਫ ਕੰਡਕਟ ਚੱਲਦਾ ਸੀਗਾ ਜੀ, ਕਿਤੇ ਨਾ ਕਿਤੇ ਸੀ ਚੁੱਪ ਬੈਠੇ।
ਵੀ ਪ੍ਰਸ਼ਾਸਨ ਸੀਗਾ, ਪ੍ਰਸ਼ਾਸਨ ਤੁਸੀਂ ਕੋਰਟ ਦਾ ਸਹਾਰਾ ਲੈਂਦੇ, ਤੁਸੀਂ ਆਵਾਜ਼ ਆਪਣੀ ਦਬਾਈ ਕਿਉਂ? ਇਹ ਤਾਂ ਬਹੁਤ ਵੱਡਾ ਸਵਾਲ ਚਿੰਨ੍ਹ ਪੈਦਾ ਹੁੰਦਾ ਨਾ, ਕਿਤੇ ਤੁਸੀਂ ਉਹਨਾਂ ਨਾਲ ਨਹੀਂ ਮਿਲੇ ਹੋਏ। ਜਦੋਂ ਤੁਹਾਡੇ ਕੋਲੇ ਪੈਸੇ ਮੁੱਕ ਗਏ, ਹਫਤਾ ਆਣਾ ਮਹੀਨਾ ਆਣਾ ਬੰਦ ਹੋ ਗਿਆ, ਗਨਮੈਨ ਲਿਜਾ ਕੇ ਨਾਕੇ ਲਾਣੇ ਬੰਦ ਕਰ ਦਿੱਤੇ, ਹੁਣ ਉਹ ਬੱਸਾਂ ਵਾਲੇ ਫਿਰ ਮਾੜੇ ਹੋ ਗਏ।
ਐਲੀਗੇਸ਼ਨ ਦੁਨੀਆ ਲਾਂਦੀ ਹੈ, ਐਲੀਗੇਸ਼ਨ ਸਮਾਜ ਦੇ ਵਿੱਚ ਕੁਝ ਗੰਦੇ ਆਂਡੇ ਲਾਉਂਦੇ ਨੇ। ਉੱਪਰ ਜਾ ਕੇ ਯਾਨੀ ਕਿ ਪ੍ਰਸ਼ਾਸਨ ਦੇ ਵੱਡੇ ਅਫਸਰਾਂ ਨੂੰ ਜਾ ਕੇ ਉਂਗਲਾਂ ਲਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਤਾਂ ਹਫ਼ਤੇ ਇਕੱਠੇ ਕਰਦਾ ਆ।
ਹੁਣ ਤੁਸੀਂ ਚਾਰ ਮਹੀਨਿਆਂ ਬਾਅਦ ਫਿਰ ਮੁੱਦਾ ਛੇੜ ਲਿਆ, ਬੱਸਾਂ ਬੰਦ ਨਹੀਂ ਹੋਣੀ, ਬੱਸਾਂ ਬੰਦ ਨਹੀਂ ਹੋ ਰਹੀਆਂ। ਚਾਰ ਮਹੀਨੇ ਤੱਕ ਲਗਾਤਾਰ ਬੱਸਾਂ ਚੱਲਦੀਆਂ ਰਹੀਆਂ, ਉਹਦੇ ਵਿੱਚ ਚਾਰ ਮਹੀਨੇ ਤੱਕ ਲਗਾਤਾਰ ਉੱਦਾਂ ਹੀ ਅਵੈਧ ਰੂਪ ਦੇ ਨਾਲ ਸਮਾਨ ਲੈ ਕੇ ਜਾਂਦੇ ਰਹੇ। ਚਾਰ ਮਹੀਨੇ ਤੱਕ ਲਗਾਤਾਰ ਸਵਾਰੀਆਂ ਵੀ ਬਵੰਜਾ ਦੀ ਇੱਕ ਸੌ ਦੋ ਲੈ ਕੇ ਜਾਂਦੇ ਰਹੇ, ਚਾਰ ਲੈ ਕੇ ਜਾਂਦੇ ਰਹੇ, ਸੌ ਤੋਂ ਪਲੱਸ ਜਾਂਦੀਆਂ ਰਹੀਆਂ ਸਵਾਰੀਆਂ। ਤੁਸੀਂ ਇੰਨੀ ਆਵਾਜ਼ ਚੱਕੀ, ਇੰਨਾ ਕੁਝ ਰਿਹਾ, ਉਸ ਤੋਂ ਬਾਅਦ ਤੁਸੀਂ ਇੱਕਦਮ ਸਾਇਲੈਂਟ ਵੀ ਹੋ ਗਏ।
ਜਿਨ੍ਹਾਂ ਕੋਲ ਯਾਨੀ ਕਿ ਜਿਹੜੇ ਬੰਦੇ ਨੇ, ਜਿਨ੍ਹਾਂ ਕੋਲ ਇੱਕ ਇੱਕ ਤੋਂ ਦੋ ਦੋ ਤਿੰਨ ਤਿੰਨ ਬੱਸਾਂ ਨੇ, ਉਹਨਾਂ ਦੀਆਂ ਬੱਸਾਂ ਨੂੰ ਬੌਂਡ ਕਰਤਾ, ਚਲਾਨ ਕੱਟਤਾ, ਠੀਕ ਹੈ ਜੀ। ਪਰ ਜਿਨ੍ਹਾਂ ਕੋਲ ਵੀਹ ਤੋਂ ਪੱਚੀ ਪੱਚੀ ਬੱਸਾਂ ਨੇ, ਜਿਹੜੇ ਵੀ ਯਾਨੀ ਪੰਜਾਬ ਦੇ ਸ਼ਾਹੂਕਾਰ ਚੋਟੀ ਦੇ ਬੰਦੇ ਨੇ, ਚੋਟੀ ਦੇ ਕਰਿੰਦੇ ਨੇ, ਉਹ ਖੁਦ ਬੋਲਦੇ ਨੇ ਵੱਡੀਆਂ ਵੱਡੀਆਂ ਗੱਲਾਂ ਕਿ ਪ੍ਰਸ਼ਾਸਨ ਸਾਡੀ ਜੇਬ ਦੇ ਵਿੱਚ ਹੈ, ਡੀਸੀ ਦੇ ਯਾਨੀ ਕਿ ਜਿਹੜੇ ਨੁਮਾਇੰਦੇ ਨੇ, ਯਾਨੀ ਕਿ ਜਿਹੜੇ ਮੁਲਾਜ਼ਮ ਨੇ ਸਾਡੇ, ਆਰਟੀਓ ਸਾਹਿਬ ਸਾਡੀ ਜੇਬ ਦੇ ਵਿੱਚ ਨੇ, ਤੁਸੀਂ ਕੀ ਕਰ ਲਓਗੇ? ਅੱਜ ਆਵਾਜ਼ ਜਿਹੜੀ ਦੁਬਾਰਾ ਤੋਂ ਚੱਕੀ ਆ, ਆਵਾਜ਼ ਚੱਕਣ ਦਾ ਕਾਰਨ ਇਹ ਹੈ ਕਿ ਬੱਸਾਂ ਜਿਹੜੀਆਂ ਬੰਦ ਕਰਨੀਆਂ ਨੇ ਉਹ ਤਾਂ ਹੋ ਨਹੀਂ ਰਹੀਆਂ, ਪਰ ਜਿਹੜੀਆਂ ਜਿਹੜੀਆਂ ਕਰ ਰਹੇ ਨੇ ਉਹਨਾਂ ਦਾ ਮਤਲਬ ਹੀ ਨਹੀਂ ਹੈ। ਪਰ ਜੇ ਇਲੀਗਲ ਤਰੀਕੇ ਦੇ ਨਾਲ ਬੱਸ ਚੱਲ ਰਹੀ ਹੈ ਜਾਂ ਟਿਕਟ ਇਲੀਗਲ ਤਰੀਕੇ ਦੇ ਨਾਲ ਹੈ ਤਾਂ ਮੁਆਵਜ਼ਾ ਕਿਹੜੇ ਤਰੀਕੇ ਨਾਲ?
ਉਹ ਤਾਂ ਟਿਕਟ ਵੀ ਨਹੀਂ ਦਿੰਦੇ ਨਾ, ਟਿਕਟ ਵੀ ਨਹੀਂ ਦੇ ਰਹੇ, ਉਹ ਤਾਂ ਬਸ ਪਰਚੀ ਤੇ ਲਿਖ ਕੇ ਕਾਰਡ, ਵਿਜ਼ਿਟਿੰਗ ਕਾਰਡ ਦੇ ਦਿੰਦੇ ਨੇ, ਉਹ ਤਾਂ ਉਸ ਦਾ ਟਿਕਟ ਵੀ ਨਹੀਂ ਦਿੰਦੇ। ਸਕੂਟਰੀਆਂ ਤੱਕ ਉਹਦੀ ਡਿੱਗੀ 'ਚ ਲਿਜਾ ਲਿਜਾ ਕੇ ਦੇਖੀਆਂ। ਤੁਸੀਂ ਖੁਦ ਸਟਾਪ ਸਪੌਟ ਤੇ ਜਾਂਦੇ ਰਹੇ ਹੋ, ਤੁਸੀਂ ਖੁਦ ਇਲੀਗਲ ਤਰੀਕੇ ਨਾਲ ਇੰਨਾ ਕੁਝ ਕੀਤਾ, ਪਰ ਉਸ ਤੋਂ ਬਾਅਦ ਤੁਸੀਂ ਸਾਇਲੈਂਟ ਕਿਉਂ ਹੋ ਗਏ? ਮੇਨ ਤਾਂ ਸਵਾਲ ਮੇਰਾ ਇਹ ਨਾ, ਸਵਾਲ ਦਾ ਤੁਸੀਂ ਹਾਲੇ ਤੱਕ ਜਵਾਬ ਨਹੀਂ ਦਿੱਤਾ।
ਜਦੋਂ ਕਹਿੰਦੇ ਜਦੋਂ ਤੁਸੀਂ ਸਮਾਜ ਦੇ ਵਿੱਚ ਆਪਣਾ ਕੰਮ ਕਰਨ ਜਾਂਦੇ ਹੋ, ਆਪਣੀ ਆਪ ਹੀ ਨਜਿੱਠਣੀ ਪੈਂਦੀ, ਕੋਈ ਮਗਰ ਆ ਕੇ ਨਹੀਂ ਖੜਦਾ। ਕੱਲ੍ਹ ਨੂੰ ਉੱਥੇ ਅਬੀ ਨਬੀ ਹੋ ਜਾਂਦੇ, ਜੇ ਸਾਡੇ ਸਿਰ ਸੁਰ ਪਾੜ ਜਾਂਦੇ ਜਾਂ ਕਿਸੇ ਹੋਰ ਕੁਝ ਹੋ ਜਾਂਦਾ, ਉਲਟਾ ਸਾਡੇ ਤੇ ਕਾਨੂੰਨੀ ਕਾਰਵਾਈ ਹੋਣਾ। ਸਾਡੇ ਸਾਥ ਦੇਣ 'ਚ ਕਿਸੇ ਨੇ ਨਹੀਂ ਆਉਣਾ ਸੀ ਉਹਨਾਂ ਦੇ ਨਾਲ ਛੱਤੀ।
ਨਹੀਂ, ਗਨਮੈਨ ਹੋਣ ਦੇ ਬਾਵਜੂਦ ਵੀ ਤੁਹਾਡੇ ਨਾਲ
ਮੈਂ ਕੀ ਕਹਿੰਦਾ, ਗਨਮੈਨ ਨਾਲ ਹੀ ਸੀਗੇ ਜਦੋਂ ਉੱਥੇ ਧਮਕੀਆਂ ਦਿੱਤੀਆਂ ਗਈਆਂ, ਜਦੋਂ ਉੱਥੇ ਕਰਿੰਦੇ ਉਹਨਾਂ ਨੇ ਬੁਲਾਏ ਗਏ, ਪਤਾ ਨਹੀਂ ਸ਼ਹਿਰ ਦੇ ਜਿਹੜੇ ਟੁੱਚੇ ਟੁੱਚੇ ਆਪਣੇ ਤੋਂ ਗੈਂਗਸਟਰ ਕਹਿੰਦੇ ਨੇ, ਉਹਨਾਂ ਦੇ ਵਿੱਚ ਹਿੱਸੇ ਪੱਤੇ ਨੇ ਵਿੱਚ। ਇਹ ਜਿਹੜੇ ਕਾਰੋਬਾਰ ਜਿਹੜੇ ਸਰਕਾਰ ਸਾਡੀ punjab sarkar ਦੇ ਨਾਲ ਠੱਗੀ ਠੋਰੀ ਜਿਹੜੀ ਚੱਲਦੀ ਪਈ, ਜੇ ਇਹਨਾਂ ਨੇ ਨਾ ਬੰਦ ਕੀਤੀ ਤਾਂ ਇਹਦੇ ਲਈ ਜੋ ਕਰਨਾ ਪਵੇ ਅਸੀਂ ਕਰਾਂਗੇ।
ਤੁਸੀਂ ਸੈਟਿੰਗ ਭਾਲਦੇ ਹੋ ਉਹਨਾਂ ਤੋਂ। ਤੁਸੀਂ ਐਮਐਲਏ ਨੂੰ ਵੀ ਫੋਨ ਕੀਤਾ, ਤੁਸੀਂ ਰਵਨੀਤ ਬਿੱਟੂ ਨੂੰ ਵੀ ਉਸ ਸਮੇਂ ਫੋਨ ਕੀਤਾ ਸੀ ਮੇਰੇ ਸਾਹਮਣੇ, ਉਸ ਸਮੇਂ ਵੀ ਉਹ ਤੁਹਾਡੇ ਕੋਲੇ ਇੱਕ ਮੁਲਾਜ਼ਮ ਆ ਕੇ ਨਹੀਂ ਖੜਾ ਹੋਇਆ।
ਛੋਟੇ ਨੇ
ਤੁਸੀਂ ਕਿਹੜੀਆਂ ਗੱਲਾਂ ਕਰਦੇ, ਬੱਸਾਂ ਬੰਦ ਹੋ ਜਾਣਗੀਆਂ?
ਦੇਖੋ, ਇੱਥੋਂ ਪੰਜਾਬ ਦਾ ਪੈਸਾ ਚੋਰੀ ਹੋ ਰਿਹਾ, ਟੈਕਸ ਚੋਰੀ ਹੋ ਰਿਹਾ, ਨੁਕਸਾਨ ਕਿਹਨੂੰ ਹੋ ਰਿਹਾ, ਘਾਟਾ ਕਿਹਨੂੰ ਪੈ ਰਿਹਾ? ਪੈ ਤਾਂ ਆਮ ਜਨਤਾ ਨੂੰ ਪੈ ਰਿਹਾ, ਤੁਹਾਨੂੰ ਪੈ ਰਿਹਾ, ਸਾਨੂੰ ਪੈ ਰਿਹਾ। ਪੈ ਤਾਂ ਸਵਾ ਸਵਾ ਲੱਖ ਰੁਪਏ ਦਾ ਕਰਜ਼ਾ ਜੇ ਸਾਡੇ ਸਿਰ ਤੇ ਬੋਝ ਬਣਿਆ ਆ।
ਉਹ ਬੱਸਾਂ ਵਾਲੇ ਕਹਿੰਦੇ ਅਸੀਂ ਕਿਹੜਾ ਸਵਾਰੀਆਂ ਨੂੰ ਘਰੋਂ ਚੱਕ ਕੇ ਲੈ ਕੇ ਆਂਦੇ, ਸਵਾਰੀਆਂ ਨਾ ਜਾਣ ਸਾਡੇ ਕੋਲੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Nirpakh Post Punjabi ਤੁਸੀਂ ਦੇਖ ਰਹੇ ਹੋ, ਮੈਂ ਆਕਾਸ਼। ਇਸ ਵਕਤ ਮੈਂ shiv sena ਸਮਾਜਵਾਦੀ ਦੇ ਪ੍ਰਮੁੱਖ ਪ੍ਰਮੁੱਖ ਕਹਿ ਦਈਏ, ਵੱਡੇ ਨੇਤਾ ਕਹਿ ਦਈਏ ਤੇ ਜ਼ਿਲ੍ਹਾ ਚੇਅਰਮੈਨ ਸਾਡੇ ਨਾਲ ਮੌਜੂਦ ਨੇ ਨੀਰਜ ਭਾਰਦਵਾਜ ਅਤੇ ਹੇਮੰਤ ਪ੍ਰਤਾਪ ਠਾਕੁਰ ਜੀ। ਮੁੱਦਾ ਕੀ ਹੈ ਜਿਹੜਾ ਇੰਟਰਵਿਊ ਹੋਣ ਵਾਲਾ, ਮੁੱਦਾ ਕੀ ਹੈ? ਜਿਹੜੀ ਲੁਧਿਆਣੇ ਸ਼ਹਿਰ ਦੇ ਵਿੱਚੋਂ ਇਲੀਗਲ ਬੱਸਾਂ ਭਰੀਆਂ ਜਾਂਦੀਆਂ ਨੇ, ਇਲੀਗਲ, ਉਹਨਾਂ ਦੇ ਕੋਲੇ ਆਰਟੀਓ ਟੈਕਸ ਨਹੀਂ ਹੁੰਦਾ, ਜੇ ਗੱਲ ਕਰੀਏ ਪੂਰਾ ਪ੍ਰੋਪਰ ਤਰੀਕੇ ਨਾਲ ਟੈਕਸ ਨਹੀਂ ਹੁੰਦਾ, ਅਲੱਗ-ਅਲੱਗ ਥਾਵਾਂ ਤੋਂ ਭਰਦੇ ਨੇ ਔਰ ਜਿੱਦਾਂ ਭਰਦੇ ਨੇ ਉਹ ਇਲੀਗਲ ਇੱਦਾਂ ਆ ਕਿਉਂਕਿ ਉਹਦੇ ਵਿੱਚ ਚਾਲੀ, ਬਿਆਲੀ, ਬਵੰਜਾ ਸੀਟਾਂ ਦੀ ਕਪੈਸਿਟੀ ਹੁੰਦੀ ਹੈ ਤੇ ਜਿਹੜੇ ਸਵਾਰੀਆਂ ਨੇ ਉਹਦੇ ਵਿੱਚੋਂ ਇੱਕ ਸੌ ਦੋ, ਇੱਕ ਸੌ ਇੱਕ, ਸੌ ਪਲੱਸ ਹੁੰਦੀਆਂ ਨੇ। ਉਹਦੇ ਵਿੱਚ ਸਕੂਟਰੀ ਵੀ ਰੱਖ ਕੇ ਲੈ ਕੇ ਜਾ ਸਕਦੇ ਹੋ। ludhiana ਦੇ ਮਾਫੀਆ ਨੇ ਇਹ ਟ੍ਰੈਂਡ ਚਲਾਇਆ ਤੇ ਰੀਸੈਂਟਲੀ ਬੀਤੇ ਕੁਝ ਮਹੀਨਿਆਂ ਤੋਂ ਇਹ ਚੁੱਪਚਾਪ ਸੀਗੇ। ਉਸ ਤੋਂ ਪਹਿਲਾਂ ਇਹਨਾਂ ਨੇ ਬੜੇ ਜ਼ੋਰ-ਸ਼ੋਰ ਨਾਲ ਮੁੱਦਾ ਚੱਕਿਆ ਸੀਗਾ, ਚਾਹੇ ਉਹ ਸਪੌਟ ਤੇ ਜਾ ਕੇ ਬੱਸਾਂ ਨੂੰ ਰੋਕਣ ਦੀ ਗੱਲ ਹੋਵੇ, ਚਾਹੇ ਉਹ ਸਪੌਟ ਤੇ ਜਾ ਕੇ ਲੋਕਾਂ ਨੂੰ ਸਮਝਾਉਣ ਦੀ ਗੱਲ ਹੋਵੇ, ਚਾਹੇ ਡਰਾਈਵਰਾਂ ਨਾਲ ਗੱਲਬਾਤ ਕਰਨ ਦੀ ਗੱਲ ਹੋਵੇ। ਕੁਝ ਦਿਨ ਪਹਿਲਾਂ ਮੈਂ ਵੀ ਇਹਨਾਂ ਦੇ ਨਾਲ ਸਟੋਰੀ ਕੀਤੀ ਸੀ, ਜਦੋਂ ਇਹਨਾਂ ਨੇ ਵੈਸ਼ਾਲੀ ਬੱਸ ਦੇ ਨਾਲ ਗੱਲਬਾਤ ਕੀਤੀ ਸੀ ਕਿ ਵੈਸ਼ਾਲੀ ਜਮਾਲਪੁਰ ਚੌਂਕ ਤੋਂ ਭਰੀ ਜਾਂਦੀ ਸੀ, ਉਹਦੇ ਵਿੱਚ ਵੀ ਬੜੇ ਇਲੀਗਲ ਤੌਰ ਦੇ ਨਾਲ ਨਾ ਟਿਕਟਾਂ ਦਿੱਤੀਆਂ ਗਈਆਂ ਸੀ, ਨਾ ਉਹਦੇ ਵਿੱਚ ਪ੍ਰੋਪਰ ਤਰੀਕੇ ਨਾਲ ਸਵਾਰੀਆਂ ਬੈਠੀਆਂ ਸੀ। ਤਾਂ ਅਸੀਂ ਸਵਾਲ ਪੁੱਛਾਂਗੇ ਹੇਮੰਤ ਪ੍ਰਤਾਪ ਠਾਕੁਰ ਜੀ ਤੋਂ। ਪਹਿਲਾ ਸਵਾਲ, ਹੇਮੰਤ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗੇ ਵਸੁੰਧਰਾ, ਜੈ ਮਹਾਰਾਣਾ।
ਹੇਮੰਤ ਜੀ, ਤੁਸੀਂ ਬੱਸਾਂ ਦਾ ਮੈਟਰ ਛੇੜਿਆ ਸੀਗਾ, ਕੀ ਗੱਲ ਹੈ, ਹਾਲੇ ਤੱਕ ਕਾਰਵਾਈ ਕਿਉਂ ਨਹੀਂ ਹੋਈ? ਕੀ ਤੁਸੀਂ ਮਿਲੇ ਹੋਏ ਹੋ ਉਹਨਾਂ ਨਾਲ?
ਦੇਖੋ ਜੀ, ਕਾਰਵਾਈ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਜੋ ਮੈਮੋਰੈਂਡਮ ਅਸੀਂ ਦਿੱਤਾ ਆਰਟੀਓ ਸਾਹਿਬ ਰਣਦੀਪ ਸਿੰਘ ਜੀ ਨੂੰ ਜਾਂ ਡੀਸੀ ਮੈਡਮ ਜੀ ਨੂੰ ਦਿੱਤਾ ਆ, ਏਡੀਸੀ ਮੈਂ ਜਾਣੀ ਕਿ ਜਿਹੜੇ ਨੇ ਉਹਨਾਂ ਨੂੰ ਅਸੀਂ ਉਹਨਾਂ ਦੇ ਅਕੋਰਡਿੰਗ ਅਸੀਂ ਦਿੱਤਾ ਸੀ, ਉਹਨਾਂ ਫੜਾਇਆ ਉਹਨਾਂ ਨੂੰ, ਕਾਰਵਾਈ ਹੋਈ। ਪਰ ਪਿੱਛੇ ਇਲੈਕਸ਼ਨ ਦੇ ਦੌਰ ਚੱਲਦੇ ਸੀ, ਕੋਡ ਆਫ ਕੰਡਕਟ ਲੱਗਿਆ ਸੀਗਾ, ਧਰਨਾ ਪ੍ਰਦਰਸ਼ਨ ਅਸੀਂ ਕਰਨ ਨੂੰ ਫਿਰਦੇ ਸੀ shiv sena ਸਮਾਜਵਾਦੀ ਵੱਲੋਂ, ਸਾਨੂੰ ਰੋਕਿਆ ਗਿਆ ਕਿ ਸਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਅਸੀਂ ਫੇਰ ਵੀ ਪੇਸ਼ੈਂਸ ਰੱਖ ਕੇ ਅਸੀਂ ਸੋਚਿਆ ਕਿ ਸਮਾਜ ਵਿੱਚ ਵਿਚਰਦੇ ਹਾਂ ਕਿ ਸਮਾਜ ਦਾ ਟੈਕਸ ਜਿਹੜਾ ਚੋਰੀ ਹੋ ਰਿਹਾ, ਪੰਜਾਬ ਦਾ ਜੋ ਪੈਸਾ ਚੋਰੀ ਹੋ ਰਿਹਾ ਕਿੱਥੇ ਜਾ ਰਿਹਾ। ਅਸੀਂ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸਮਾਜਵਾਦੀ ਟੀਮ ਫਰੰਟ ਤੇ ਖੜ ਰਹੀ ਸੀ ਆ ਕੇ, ਸਾਡੀ ਆਵਾਜ਼ ਨੂੰ ਦਬਾਉਣ ਵਾਲਾ ਕੌਣ ਸੀਗਾ ਉਸ ਟਾਈਮ? ਪਰ ਫਿਰ ਵੀ ਚਲੋ ਕੋਡ ਆਫ ਕੰਡਕਟ ਚੱਲਦਾ ਸੀਗਾ ਜੀ, ਕਿਤੇ ਨਾ ਕਿਤੇ ਅਸੀਂ ਚੁੱਪ ਬੈਠੇ।
ਵੀ ਪ੍ਰਸ਼ਾਸਨ ਸੀਗਾ, ਪ੍ਰਸ਼ਾਸਨ ਤੁਸੀਂ ਕੋਰਟ ਦਾ ਸਹਾਰਾ ਲੈਂਦੇ, ਤੁਸੀਂ ਆਵਾਜ਼ ਆਪਣੀ ਦਬਾਈ ਕਿਉਂ? ਇਹ ਤਾਂ ਬਹੁਤ ਵੱਡਾ ਸਵਾਲੀਆ ਚਿੰਨ੍ਹ ਪੈਦਾ ਹੁੰਦਾ ਨਾ, ਕਿਤੇ ਤੁਸੀਂ ਉਹਨਾਂ ਨਾਲ ਨਹੀਂ ਮਿਲੇ ਹੋਏ। ਜਦੋਂ ਤੁਹਾਡੇ ਕੋਲੇ ਪੈਸੇ ਮੁੱਕ ਗਏ, ਹਫਤਾ ਆਣਾ ਮਹੀਨਾ ਆਣਾ ਬੰਦ ਹੋ ਗਿਆ, ਗਨਮੈਨ ਲੈ ਜਾ ਕੇ ਨਾਕੇ ਲਾਣੇ ਬੰਦ ਕਰ ਦਿੱਤੇ, ਹੁਣ ਉਹ ਬੱਸਾਂ ਵਾਲੇ ਫਿਰ ਮਾੜੇ ਹੋ ਗਏ। ਹੁਣ ਤੁਸੀਂ ਚਾਰ ਮਹੀਨਿਆਂ ਬਾਅਦ ਫਿਰ ਮੁੱਦਾ ਛੇੜ ਲਿਆ, ਬੱਸਾਂ ਬੰਦ ਨਹੀਂ ਹੋ ਰਹੀਆਂ, ਬੱਸਾਂ ਬੰਦ ਨਹੀਂ ਹੋ ਰਹੀਆਂ। ਚਾਰ ਮਹੀਨੇ ਤੱਕ ਲਗਾਤਾਰ ਬੱਸਾਂ ਚੱਲਦੀਆਂ ਰਹੀਆਂ, ਉਹਦੇ ਵਿੱਚ ਚਾਰ ਮਹੀਨੇ ਤੱਕ ਲਗਾਤਾਰ ਉੱਦਾਂ ਹੀ ਅਵੈਧ ਰੂਪ ਦੇ ਨਾਲ ਸਮਾਨ ਲੈ ਕੇ ਜਾਂਦੇ ਰਹੇ, ਚਾਰ ਮਹੀਨੇ ਤੱਕ ਲਗਾਤਾਰ ਸਵਾਰੀਆਂ ਵੀ ਬਵੰਜਾ ਦੀ ਇੱਕ ਸੌ ਦੋ ਲੈ ਕੇ ਜਾਂਦੇ ਰਹੇ, ਚਾਰ ਲੈ ਕੇ ਜਾਂਦੇ ਰਹੇ, ਸੌ ਤੋਂ ਪਲੱਸ ਜਾਂਦੀਆਂ ਰਹੀਆਂ ਸਵਾਰੀਆਂ। ਤੁਸੀਂ ਇੰਨੀ ਆਵਾਜ਼ ਚੱਕੀ, ਇੰਨਾ ਕੁਝ ਰਿਹਾ, ਉਸ ਤੋਂ ਬਾਅਦ ਤੁਸੀਂ ਇੱਕਦਮ ਸਾਇਲੈਂਟ ਵੀ ਹੋ ਗਏ। ਕੀ ਗੱਲ, ਹੁਣ ਉਹਨਾਂ ਤੋਂ ਮਹੀਨਾ ਜਾਂ ਹਫਤਾ ਆਉਣਾ ਬੰਦ ਹੋ ਗਿਆ?
ਐਲੀਗੇਸ਼ਨ ਦੁਨੀਆ ਲਾਂਦੀ ਹੈ, ਐਲੀਗੇਸ਼ਨ ਸਮਾਜ ਦੇ ਵਿੱਚ ਕੁਝ ਗੰਦੇ ਆਂਡੇ ਲਾਉਂਦੇ ਨੇ ਉੱਪਰ ਜਾ ਕੇ, ਯਾਨੀ ਕਿ ਪ੍ਰਸ਼ਾਸਨ ਦੇ ਵੱਡੇ ਅਫਸਰਾਂ ਨੂੰ ਜਾ ਕੇ ਉਂਗਲਾਂ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਤਾਂ ਹਫ਼ਤੇ ਇਕੱਠੇ ਕਰਦਾ ਆ। ਐਲੀਗੇਸ਼ਨ ਤਾਂ ਲਾਉਂਦੇ ਨੇ, ਪਰ ਉਹਦੀ ਪੁਸ਼ਟੀ ਹੋਣੀ ਬਹੁਤ ਜ਼ਰੂਰੀ ਹੈ। ਜੇ ਅਸੀਂ ਕੋਈ ਮਤਲਬ ਹਫ਼ਤੇ ਜਾਂ ਅਸੀਂ ਕੋਈ ਪੈਸੇ ਦੀ ਕੋਈ ਡਿਮਾਂਡ ਕੀਤੀ ਹੋਵੇ ਤਾਂ ਸਾਡੀ ਕੋਈ ਵੀਡੀਓਗ੍ਰਾਫੀ ਜਾਂ ਸਾਡੀ ਕੋਈ ਆਡੀਓ ਕੋਈ ਵੀ ਜਾਰੀ ਕੀਤੀ ਜਾਵੇ, ਪਤਾ ਹੋਣਾ ਵਾ ਇਹਨਾਂ ਕੋਲ ਹਰ ਹਰ ਕੋਲ ਹਰ ਇੱਕ ਚੀਜ਼ ਹੋਏਗੀ। ਪਰ ਦੂਜੀ ਗੱਲ, ਜੇ ਅਸੀਂ ਮਤਲਬ ਜੇ ਪੈਸੇ ਵੀ ਲਿੱਤੇ ਹੋਣ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੁਬਾਰਾ ਤੋਂ ਅਸੀਂ ਇੰਟਰਵਿਊ ਕਿਉਂ ਕਰ ਰਹੇ ਹਾਂ?
ਇੰਟਰਵਿਊ ਤਾਂ ਕਰਨ ਦਾ ਕਾਰਨ ਇਹ ਹੈ ਕਿ ਪਿੱਛੇ ਜੇ ਲਗਾਤਾਰ ਇਹਨਾਂ ਨੇ ਬੱਸਾਂ ਬੰਦ ਕੀਤੀਆਂ। ਬੱਸਾਂ ਕਿਹੜੀਆਂ ਬੰਦ ਕੀਤੀਆਂ? ਜਿਨ੍ਹਾਂ ਕੋਲ ਯਾਨੀ ਕਿ ਜਿਹੜੇ ਬੰਦੇ ਨੇ ਜਿਨ੍ਹਾਂ ਕੋਲ ਇੱਕ ਇੱਕ ਤੋਂ ਦੋ ਦੋ ਤਿੰਨ ਤਿੰਨ ਬੱਸਾਂ ਨੇ, ਉਹਨਾਂ ਦੀਆਂ ਬੱਸਾਂ ਨੂੰ ਬੌਂਡ ਕਰਤਾ, ਚਲਾਨ ਕੱਟਤਾ, ਠੀਕ ਹੈ ਜੀ। ਪਰ ਜਿਨ੍ਹਾਂ ਕੋਲ ਵੀਹ ਤੋਂ ਪੱਚੀ ਪੱਚੀ ਬੱਸਾਂ ਨੇ, ਜਿਹੜੇ ਕਿ ਯਾਨੀ ਪੰਜਾਬ ਦੇ ਸ਼ਾਹੂਕਾਰ ਚੋਟੀ ਦੇ ਬੰਦੇ ਨੇ, ਚੋਟੀ ਦੇ ਕਰਿੰਦੇ ਨੇ, ਜਿਨ੍ਹਾਂ ਦੀ ਯਾਨੀ ਕਿ ਆੜ ਦੇ ਵਿੱਚ ਯਾਨੀ ਕਹਿੰਦੇ ਕਿ ਉਹ ਖੁਦ ਬੋਲਦੇ ਨੇ ਵੱਡੀਆਂ ਵੱਡੀਆਂ ਗੱਲਾਂ ਕਿ ਪ੍ਰਸ਼ਾਸਨ ਸਾਡੀ ਜੇਬ ਦੇ ਵਿੱਚ ਹੈ, ਡੀਸੀ ਦੇ ਯਾਨੀ ਕਿ ਜਿਹੜੇ ਨੁਮਾਇੰਦੇ ਨੇ, ਯਾਨੀ ਕਿ ਜਿਹੜੇ ਮੁਲਾਜ਼ਮ ਨੇ ਸਾਡੇ, ਆਰਟੀਓ ਸਾਹਿਬ ਸਾਡੀ ਜੇਬ ਦੇ ਵਿੱਚ ਨੇ, ਤੁਸੀਂ ਕੀ ਕਰ ਲਓਗੇ? ਬਕਾਇਦਾ ਸਾਡੀ ਯਾਨੀ ਕਿ ਜਾਨ ਨੂੰ ਵੀ ਖਤਰਾ ਸੀਗਾ। ਉਸ ਵਕਤ ਸਾਡੇ ਕਰਿੰਦੇ ਦੀ ਗੱਡੀ ਸਾਡੇ ਮਗਰ ਵੀ ਲੱਗ ਗਈ ਸੀਗੀ। ਕਿਤੇ ਨਾ ਕਿਤੇ ਸਾਨੂੰ ਕਿਹਾ ਵੀ ਗਿਆ ਕਿ ਤੁਸੀਂ ਉਸ ਜਗ੍ਹਾ ਤੇ ਨਹੀਂ ਆਉਣਾ, ਉਸ ਜਗ੍ਹਾ ਤੇ ਪਹੁੰਚ ਕੇ ਤਾਂ ਕਿ ਜੇ ਤੁਸੀਂ ਜਾਓਗੇ ਤਾਂ ਤੁਹਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਾਨੂੰ ਰੋਕਣ ਵਾਸਤੇ ਕੁਝ ਹੱਥਕੰਡੇ ਇਹਨਾਂ ਨੇ ਅਪਣਾਏ ਨੇ, ਪਰ ਅਸੀਂ ਪਿੱਛੇ ਹਟਣ ਵਾਲੇ ਬਿਲਕੁਲ ਨਹੀਂ ਹੈ। ਅੱਜ ਆਵਾਜ਼ ਜਿਹੜੀ ਦੁਬਾਰਾ ਤੋਂ ਚੱਕੀ ਆ, ਆਵਾਜ਼ ਚੱਕਣ ਦਾ ਕਾਰਨ ਇਹ ਹੈ ਕਿ ਬੱਸਾਂ ਜਿਹੜੀਆਂ ਬੰਦ ਕਰਨੀਆਂ ਨੇ ਉਹ ਤਾਂ ਹੋ ਨਹੀਂ ਰਹੀਆਂ, ਪਰ ਜਿਹੜੀਆਂ ਜਿਹੜੀਆਂ ਕਰ ਰਹੇ ਨੇ ਉਹਨਾਂ ਦਾ ਮਤਲਬ ਹੀ ਨਹੀਂ ਹੈ। ਕਿਹੜੀਆਂ ਕਰ ਰਹੇ ਨੇ? ਇੱਕ ਅੱਧੀਆਂ ਕਰ ਰਹੇ ਨੇ। ਉਹ ਬੱਸਾਂ ਜਿਹੜੀਆਂ ਨੇ ਜਿਹਦੇ ਵਿੱਚ ਤੁਹਾਡੀ ਗੱਲ ਸਹੀ ਹੈ, ਪੰਜਾਹ ਬੰਦੇ ਦੀ ਗੈਦਰਿੰਗ, ਸੌ ਬੰਦਾ ਬਿਠਾਇਆ ਹੋਇਆ, ਪਰ ਅਚਾਨਕ ਬੱਸ ਖਚਾ ਖਚ ਭਰੀ ਹੋਵੇ ਰੋਡ ਦੇ ਉੱਪਰ, ਅਚਾਨਕ ਐਕਸੀਡੈਂਟ ਹੋ ਜਾਵੇ, ਰੱਬ ਨਾ ਕਰੇ ਅਚਾਨਕ ਐਕਸੀਡੈਂਟ ਹੋ ਜਾਵੇ ਪੰਜਾਬ ਦੇ ਵਿੱਚ, ਤਾਂ ਪਹਿਲੇ ਨੰਬਰ ਤੇ punjab sarkar ਨੂੰ ਮੁੜ ਕੇ ਕਹਿਣਾ ਮੁਆਵਜ਼ਾ ਚਾਹੀਦਾ ਹੈ। punjab sarkar ਤੋਂ ਦੋ ਲੱਖ ਤੋਂ ਲੈ ਕੇ ਦਸ ਲੱਖ ਵੀ ਦਿੰਦੇ ਨੇ, ਪਰ ਜੇ ਇਲੀਗਲ ਤਰੀਕੇ ਦੇ ਨਾਲ ਬੱਸ ਚੱਲ ਰਹੀ ਹੈ ਜਾਂ ਟਿਕਟ ਇਲੀਗਲ ਤਰੀਕੇ ਦੇ ਨਾਲ ਹੈ ਤਾਂ ਮੁਆਵਜ਼ਾ ਕਿਹੜੇ ਤਰੀਕੇ ਨਾਲ?
ਉਹ ਤਾਂ ਟਿਕਟ ਵੀ ਨਹੀਂ ਦਿੰਦੇ ਨਾ, ਟਿਕਟ ਵੀ ਨਹੀਂ ਦੇ ਰਹੇ। ਉਹ ਤਾਂ ਬਸ ਪਰਚੀ ਤੇ ਲਿਖ ਕੇ ਕਾਰਡ, ਵਿਜ਼ਿਟਿੰਗ ਕਾਰਡ ਦੇ ਦਿੰਦੇ ਨੇ, ਉਹ ਤਾਂ ਉਸ ਦਾ ਟਿਕਟ ਵੀ ਨਹੀਂ ਦਿੰਦੇ। ਸਕੂਟਰੀਆਂ ਤੱਕ ਉਹਦੀ ਡਿੱਗੀ 'ਚ ਲਿਜਾ ਲਿਜਾ ਕੇ ਦੇਖੀਆਂ। ਤੁਸੀਂ ਖੁਦ ਸਟਾਪ ਸਪੌਟ ਤੇ ਜਾਂਦੇ ਰਹੇ ਹੋ, ਤੁਸੀਂ ਖੁਦ ਇਲੀਗਲ ਤਰੀਕੇ ਨਾਲ ਇੰਨਾ ਕੁਝ ਕੀਤਾ, ਪਰ ਉਸ ਤੋਂ ਬਾਅਦ ਤੁਸੀਂ ਸਾਇਲੈਂਟ ਕਿਉਂ ਹੋ ਗਏ? ਮੇਨ ਤਾਂ ਸਵਾਲ ਮੇਰਾ ਇਹ ਨਾ, ਸਵਾਲ ਦਾ ਤੁਸੀਂ ਹਾਲੇ ਤੱਕ ਜਵਾਬ ਨਹੀਂ ਦਿੱਤਾ। ਸਾਇਲੈਂਟ ਹੋਣ ਦਾ ਕਾਰਨ ਕੀ ਸੀ? ਕੋਡ ਆਫ ਕੰਡਕਟ ਦੇ ਵਿੱਚ ਕੀ ਸਾਰੇ ਇਲੀਗਲ ਕੰਮ ਹੋਏ ਨਹੀਂ? ਕੋਡ ਆਫ ਕੰਡਕਟ ਦੇ ਵਿੱਚ ਕਿਹੜੀ ਕਾਨੂੰਨੀ ਕਾਰਵਾਈਆਂ ਨਹੀਂ ਹੋਈਆਂ? ਤੁਸੀਂ ਕਿਵੇਂ ਸਾਇਲੈਂਟ ਹੋ ਗਏ ਸੀ?
ਸਭ ਤੋਂ ਵੱਡਾ ਕਾਰਨ ਮੈਂ ਤੁਹਾਨੂੰ ਦੱਸਦਾ ਕਾਰਨ ਕੀ ਹੈ ਸਾਡਾ ਚੁੱਪ ਹੋਣ ਦਾ ਕਾਰਨ। ਜਦੋਂ ਕਹਿੰਦੇ ਜਦੋਂ ਤੁਸੀਂ ਸਮਾਜ ਦੇ ਵਿੱਚ ਆਪਣਾ ਕੰਮ ਕਰਨ ਜਾਂਦੇ ਹੋ, ਆਪਣੀ ਆਪ ਹੀ ਨਜਿੱਠਣੀ ਪੈਂਦੀ, ਕੋਈ ਮਗਰ ਆ ਕੇ ਨਹੀਂ ਖੜਦਾ। ਕੱਲ੍ਹ ਨੂੰ ਉੱਥੇ ਅਬੀ ਨਬੀ ਹੋ ਜਾਂਦੀ, ਜੇ ਸਾਡੇ ਸਿਰ ਸੁਰ ਪਾੜ ਜਾਂਦੇ ਜਾਂ ਕਿਸੇ ਹੋਰ ਕੁਝ ਹੋ ਜਾਂਦਾ, ਉਲਟਾ ਸਾਡੇ ਤੇ ਕਾਨੂੰਨੀ ਕਾਰਵਾਈ ਹੋਣਾ। ਸਾਡੇ ਸਾਥ ਦੇਣ 'ਚ ਕਿਸੇ ਨੇ ਨਹੀਂ ਆਉਣਾ ਸੀ ਉਹਨਾਂ ਦੇ ਨਾਲ ਛੱਤੀ।
ਨਹੀਂ, ਗਨਮੈਨ ਹੋਣ ਦੇ ਬਾਵਜੂਦ ਵੀ ਤੁਹਾਡੇ ਤੇ ਲਾਈਆਂ ਸੀ।
ਮੈਂ ਕੀ ਕਹਿੰਦਾ, ਮੈਂ ਗਨਮੈਨ ਦੇ ਨਾਲ ਉੱਥੇ ਧਮਕੀਆਂ ਦਿੱਤੀਆਂ ਗਈਆਂ, ਗਨਮੈਨ ਨਾਲ ਹੀ ਸੀਗੇ ਜਦੋਂ ਉੱਥੇ ਧਮਕੀਆਂ ਦਿੱਤੀਆਂ ਗਈਆਂ, ਜਦੋਂ ਉੱਥੇ ਕਰਿੰਦੇ ਉਹਨਾਂ ਨੇ ਬੁਲਾਏ ਗਏ। ਪਤਾ ਨਹੀਂ ਸ਼ਹਿਰ ਦੇ ਜਿਹੜੇ ਟੁੱਚੇ ਟੁੱਚੇ ਆਪਣੇ ਤੋਂ ਗੈਂਗਸਟਰ ਕਹਿੰਦੇ ਨੇ, ਉਹਨਾਂ ਦੇ ਵਿੱਚ ਹਿੱਸੇ ਪੱਤੇ ਨੇ ਵਿੱਚ।
ਨਹੀਂ, ਤੁਸੀਂ ਚਾਹੁੰਦੇ ਕੀ ਹੋ ਭਾਰਦਵਾਜ ਜੀ? ਤੁਸੀਂ ਤਾਂ ਕਾਲ ਵੀ ਦੇਤੀ ਸੱਤ ਤਰੀਕ ਨੂੰ ਮੈਂ ਭੁੱਖ ਹੜਤਾਲ ਤੇ ਬੈਠੂੰਗਾ।
ਬਿਲਕੁਲ ਬਿਲਕੁਲ, ਮੈਂ ਇਹ ਗੱਲ ਕਹਿਣਾ, ਮੈਂ ludhiana ਪ੍ਰਸ਼ਾਸਨ ਜਿਹੜਾ ਆਪਣਾ ਡੀਸੀ ਸਾਹਿਬ ਦੇ ਉੱਥੇ ਬਾਹਰ ਮੈਂ ਬੈਠੂੰਗਾ, ਭੁੱਖ ਹੜਤਾਲ ਤੇ ਬੈਠੂੰਗਾ ਸੱਤ ਤਰੀਕ ਨੂੰ, ਜੇ ਇਹ ਨਾ ਇਹਨਾਂ ਨੇ ਬੰਦ ਕੀਤੇ। ਇਹ ਜਿਹੜੇ ਕਾਰੋਬਾਰ ਜਿਹੜੇ ਸਰਕਾਰ ਸਾਡੀ punjab sarkar ਦੇ ਨਾਲ ਠੱਗੀ ਠੋਰੀ ਜਿਹੜੀ ਚੱਲਦੀ ਪਈ, ਜੇ ਇਹਨਾਂ ਨੇ ਨਾ ਬੰਦ ਕੀਤੀ ਤਾਂ ਇਹਦੇ ਲਈ ਜੋ ਕਰਨਾ ਪਵੇ ਅਸੀਂ ਕਰਾਂਗੇ।
ਤੁਸੀਂ ਸੈਟਿੰਗ ਭਾਲਦੇ ਹੋ ਉਹਨਾਂ ਤੋਂ ਪੈਸਿਆਂ ਦੀ,
ਕਾਹਦੀ ਸੈਟਿੰਗ? ਫਿਰ ਐ ਤਾਂ ਫਿਰ ਤੁਹਾਡੇ ਤੇ ਵੀ ਇਲਜ਼ਾਮ ਲੱਗੇ ਸੀ ਪੱਤਰਕਾਰ ਸਾਹਿਬ, ਉਹ ਤੁਹਾਡੇ ਵੀ ਇਲਜ਼ਾਮ ਲੱਗੇ ਸੀ ਉੱਥੇ ਜਦੋਂ ਖੜੇ ਹੋਏ ਸੀ।
ਹੈ? ਦੁਨੀਆ ਇਲਜ਼ਾਮ ਲਗਾਉਂਦੀ ਹੈ।
ਫੇਰ ਮੈਂ ਵੀ ਇਹੀ ਗੱਲ ਕਹਿੰਦਾ, ਦੁਨੀਆ ਇਲਜ਼ਾਮ ਲਾਉਂਦੀ ਹੈ। ਇੱਦਾਂ ਸਾਬਤ ਜਦ ਤੱਕ ਸਾਬਤ ਨਹੀਂ ਹੁੰਦਾ ਤਾਂ ਤਾਂ ਆਪਾਂ ਐਲੀਗੇਸ਼ਨ ਹੀ ਹੈ, ਐਲੀਗੇਸ਼ਨ ਦਾ ਐਲੀਗੇਸ਼ਨ ਰਹਿਣ ਜਦ ਤੱਕ ਪ੍ਰੂਫ ਨਹੀਂ ਹੋਣਾ।
ਤੁਸੀਂ ਤੁਹਾਨੂੰ ਲੱਗਦਾ ਕਿ ਬੱਸਾਂ ਬੰਦ ਹੋਣਗੀਆਂ ਜਾਂ ਨਹੀਂ ਹੋਣਗੀਆਂ?
ਬਿਲਕੁਲ ਹੋਣਗੀਆਂ, ਸਰਕਾਰ ਤੱਕ ਆਵਾਜ਼ ਲੈ ਕੇ ਜਾਵਾਂਗੇ। ਜੇ ਛੋਟੇ ਜਿਹੇ ਪਹਿਲਾਂ।
ਤੁਸੀਂ ਐਮਐਲਏ ਨੂੰ ਵੀ ਫੋਨ ਕੀਤਾ, ਤੁਸੀਂ ਰਵਨੀਤ ਬਿੱਟੂ ਨੂੰ ਵੀ ਉਸ ਸਮੇਂ ਫੋਨ ਕੀਤਾ ਸੀ ਮੇਰੇ ਸਾਹਮਣੇ, ਉਸ ਸਮੇਂ ਵੀ ਉਹ ਤੁਹਾਡੇ ਕੋਲੇ ਇੱਕ ਮੁਲਾਜ਼ਮ ਆ ਕੇ ਨਹੀਂ ਖੜਾ ਹੋਇਆ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ ਬੱਸਾਂ ਬੰਦ ਹੋ ਜਾਣਗੀਆਂ?
ਦੇਖੋ, ਗੱਲ ਤੁਹਾਡੀ ਸਹੀ ਹੈ ਬਿਲਕੁਲ। ਐਮਐਲਏ ਹੋਵੇ, ਟਰਾਂਸਪੋਰਟ ਦਾ ਮੰਤਰੀ ਹੋਵੇ ਜਾਂ ਪੰਜਾਬ ਦਾ ਪ੍ਰਧਾਨ ਹੋਵੇ ਜਾਂ ਸਰਕਾਰ ਕਿਸੇ ਦੀ ਵੀ ਹੋਵੇ, punjab sarkar ਨੂੰ ਚਾਹੀਦਾ ਹੈ ਕਿ punjab sarkar ਦਾ ਇੱਥੋਂ ਪੰਜਾਬ ਦਾ ਪੈਸਾ ਚੋਰੀ ਹੋ ਰਿਹਾ, ਟੈਕਸ ਚੋਰੀ ਹੋ ਰਿਹਾ, ਨੁਕਸਾਨ ਕਿਹਨੂੰ ਹੋ ਰਿਹਾ, ਘਾਟਾ ਕਿਹਨੂੰ ਪੈ ਰਿਹਾ? ਪੈ ਤਾਂ ਆਮ ਜਨਤਾ ਨੂੰ ਪੈ ਰਿਹਾ, ਤੁਹਾਨੂੰ ਪੈ ਰਿਹਾ, ਸਾਨੂੰ ਪੈ ਰਿਹਾ। ਪੈ ਤਾਂ ਸਵਾ ਸਵਾ ਲੱਖ ਰੁਪਏ ਦਾ ਕਰਜ਼ਾ ਜੇ ਸਾਡੇ ਸਿਰ ਤੇ ਬੋਝ ਬਣਿਆ ਆ।
ਉਹ ਬੱਸਾਂ ਵਾਲੇ ਕਹਿੰਦੇ ਅਸੀਂ ਕਿਹੜਾ ਸਵਾਰੀਆਂ ਨੂੰ ਘਰੋਂ ਚੱਕ ਕੇ ਲੈ ਕੇ ਆਂਦੇ, ਸਵਾਰੀਆਂ ਨਾ ਜਾਣ ਸਾਡੇ ਕੋਲੇ।
ਅਸੀਂ ਵੀ ਅਸੀਂ ਵੀ ਸਰਕਾਰ ਨੂੰ ਇਹੀ ਗੱਲ ਕਰਦੇ, ਸੈਂਟਰ ਰਾਜ ਦੀ ਸਰਕਾਰ ਨੂੰ। ਅਸੀਂ ਹੁਣ ਦੇਖੋ ਰਵਨੀਤ ਬਿੱਟੂ ਜੀ ਦੀ ਗੱਲ ਕੀਤੀ, ਸਾਡੇ ਰਾਜ ਮੰਤਰੀ ਲੱਗੇ ਰੇਲ ਦੇ, ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ, ਤੁਸੀਂ ਇੱਥੇ ਜਿਹੜੀ ਅੱਜ ਦਸ ਬੱਸਾਂ ਚੱਲਦੀਆਂ, ਦਸ ਟ੍ਰੇਨਾਂ ਚੱਲਦੀਆਂ ਪਈਆਂ ਨੇ, ਤੁਸੀਂ ਉਹਦੀ ਸੁਵਿਧਾ ਵੀਹ ਚ ਕਰੋ ਤਾਂ ਕਿ ਜਿਹੜੇ ਜਿਹੜਾ ਟੈਕਸ ਚੋਰ ਕਰਦੇ ਪਏ ਆ ਉਹ ਸਰਕਾਰ ਦੀ ਜੇਬ 'ਚ ਟੈਕਸ ਜਾਵੇ।
ਤੁਹਾਨੂੰ ਕੀ ਲੱਗਦਾ ਟੈਕਸ ਕੱਲਾ ਬੱਸਾਂ ਵਾਲੇ ਚੋਰੀ ਕਰਦੇ ਨੇ, ਹੋਰ ਵੀ ਤਾਂ ਕਰਦੇ ਨੇ?
ਮੈਂ ਕਹਿੰਦਾ ਹੋਰ ਵੀ ਹੋਰ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਆਰਟੀਓ ਦੇ ਜਿਹੜੇ ਆਰਟੀਓ ਦੇ ਅਧੀਨ ਜਿਹੜੇ ਪੈਂਦੇ ਨੇ, ਹੋਰ ਵੀ ਬਥੇਰੇ ਕਾ ਐਸੇ ਨੇ ਜਿਹੜੇ ਟੈਕਸ ਚੋਰੀ ਕਰ ਰਹੇ ਨੇ। ਹੁਣ ਗੱਡੀਆਂ ਨੇ, ਗੱਡੀਆਂ ਜਿਹੜੇ ਟੈਕਸੀ ਚੱਲਦੀਆਂ ਨੇ, ਕਈਆਂ ਦੇ ਉੱਤੇ ਤਾਂ ਚਿੱਟੀ ਨੰਬਰ ਪਲੇਟਾਂ ਲੱਗੀਆਂ ਹੋਈਆਂ, ਕੰਮ ਕੀ ਕਰ ਰਹੇ? ਟੈਕਸੀਆਂ ਦਾ ਕੰਮ ਕਰ ਰਹੇ ਨੇ। ਹੁਣ ਤਾਂ ਇੱਕ ਗੱਲ ਸਭ ਤੋਂ ਵੱਡਾ ਵਿਸ਼ਾ ਇਹ ਵੀ ਹੈ, ਗਲਾਡਾ ਦੀ ਸਰਕਾਰੀ ਜ਼ਮੀਨ ਦੇ ਉੱਤੇ ਪ੍ਰਾਈਵੇਟ ਬੱਸਾਂ ਖੜਦੀਆਂ ਪਈਆਂ ਨੇ, ਸਰਕਾਰੀ ਜ਼ਮੀਨ ਦੇ ਉੱਤੇ ਪ੍ਰਾਈਵੇਟ ਬੱਸ ਅੱਡੇ ਖੋਲ੍ਹ ਰੱਖੇ ਨੇ।
ਨੀਰਜ ਜੀ, ਤੁਹਾਨੂੰ ਇਦਾਂ ਕਿਉਂ ਲੱਗਦਾ ਹੈ ਵੀ ਸਰਕਾਰ ਨੂੰ ਟੈਕਸ ਨਹੀਂ ਭਰ ਰਹੇ? ਅੰਦਰ ਤਾਂ ਖਾਤੇ ਚੱਲਦੀ ਤਾਂ ਹੈ ਨਾ, ਆਰਟੀਓ ਦੀ ਜੇਬ 'ਚ ਟੈਕਸ ਜਾ ਰਿਹਾ, ਡੀਟੀਓ ਦੀ ਜੇਬ 'ਚ ਜਾ ਰਿਹਾ।
ਤੇ ਮੈਂ ਤੁਹਾਨੂੰ ਕੀ ਕਹਿ ਰਿਹਾ, ਸਾਡੇ ਭਗਵੰਤ ਮਾਨ ਸਾਹਿਬ ਐਡੇ ਵਧੀਆ ਵਧੀਆ ਕਾਰਜਕਾਰ ਕਰ ਰਹੇ ਨੇ, ਪਰ ਜਿਹੜੇ ਥੱਲੜੇ ਜਿਹੜੀ ਉਹਨਾਂ ਦੀ ਪ੍ਰਜਾ ਨਾ,
ਹਾਂ, ਤਾਂ ਤੁਸੀਂ ਇਹਦਾ ਨਾ ਕਹੋ ਨਾ ਵੀ ਟੈਕਸ ਨਹੀਂ ਜਾ ਰਿਹਾ, ਟੈਕਸ ਜਾ ਰਿਹਾ। ਉਹਨਾਂ ਦੇ ਉਹਨਾਂ ਦੇ ਬੱਚੇ ਲੈਂਡ ਰੋਵਰਾਂ 'ਚ ਘੁੰਮ ਰਹੇ ਨੇ।
ਟੈਕਸ ਕਿਹੜਾ ਜਾ ਰਿਹਾ? ਕਿਹੜਾ ਜਾ ਰਿਹਾ? ਕਿਹੜਾ ਕਿਹੜਾ ਜਾ ਰਿਹਾ ਟੈਕਸ?
ਕਿਉਂ ਜਾ ਨਹੀਂ ਰਿਹਾ? ਦੋ ਨੰਬਰ ਦਾ ਪੈਸਾ ਉਹਨਾਂ ਦੀ ਜੇਬ 'ਚ ਆ ਰਿਹਾ।
ਦੋ ਨੰਬਰ ਦਾ ਪੈਸਾ ਨਾ, ਬਲੈਕ ਮਨੀ ਹੈ ਨਾ ਉਹ ਉਹ ਬਲੈਕ ਮਨੀ ਜਾ ਰਹੀ ਹੈ।
ਹਾਂ ਹਾਂ,
ਬਲੈਕ ਮਨੀ ਕਿਹੜੇ ਤਰੀਕੇ ਨਾਲ ਜਾ ਰਹੀ ਹੈ? ਨੁਕਸਾਨ ਕਿਹਨੂੰ ਹੋ ਰਿਹਾ? ਅਰਥ ਵਿਵਸਥਾ ਕਿਹਦੀ, ਇਕਨੋਮਿਕਸ ਕਿਹਦੀ ਹਿਲ ਰਹੀ ਹੈ?
ਉਹ ਤਾਂ ਪੰਜਾਬ ਦੀ ਹਿੱਲ ਰਹੀ ਹੈ ਨਾ, ਪੰਜਾਬ ਦੀ ਹਿੱਲ ਰਹੀ ਹੈ ਉਹ ਤਾਂ।
ਪੰਜਾਬ ਦੀ ਇਕਨੋਮਿਕਸ ਹਿਲ ਰਹੀ ਹੈ ਨਾ।
ਫਿਰ ਤੁਸੀਂ ਕਿਉਂ ਨਹੀਂ ਬੰਦ ਕਰਵਾ ਰਹੇ ਹੋ ਚੀਜ਼ਾਂ?
ਦੇਖੋ, ਸਾਡੀ ਸਾਨੂੰ ਇੱਕ ਇੱਕ ਪੱਤਰਕਾਰ, ਇੱਕ ਇਹੋ ਜਿਹਾ ਚੈਨਲ ਆਉਂਦਾ ਕਿ ਸਾਡੀ ਜਿਹੜੀ ਆਵਾਜ਼ ਨੂੰ ਅੱਗੇ ਲੈ ਕੇ ਆਉਂਦੇ ਨੇ। ਅਸੀਂ ਆਵਾਜ਼ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ, ਸਰਕਾਰ ਤੱਕ ਪਹੁੰਚਾ ਰਹੇ ਹਾਂ। ਸਰਕਾਰ ਜੇ ਹੁਣ ਵੀ ਚੁੱਪ ਰਹਿ ਗਈ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਯਾਨੀ ਕਿ ਅਸੀਂ ਯਾਨੀ ਕਿ ਬਹੁਤ ਯਾਨੀ ਕਿ ਪੰਜਾਬ ਦਾ ਮਾਹੌਲ ਹੀ ਪੂਰਾ ਨਸ਼ਾ ਖਤਮ ਕਰ ਰਹੇ ਹਾਂ, ਗੈਂਗਵਾਰ ਖਤਮ ਕਰ ਰਹੇ ਹਾਂ, ਤਾਂ ਟੈਕਸ ਚੋਰੀ ਦੇ ਵਿੱਚ ਵੀ ਫਰੰਟ ਤੇ ਸਰਕਾਰ ਨੂੰ ਆਉਣਾ ਪੈਣਾ ਆ, ਕਿਉਂਕਿ ਅਸੀਂ punjab sarkar ਦੇ ਨਾਲ ਖੜੇ ਹਾਂ। ਜੇ punjab sarkar ਆਮ ਜਨਤਾ ਖੜੀ ਹੈ ਇਸ ਟਾਈਮ, ਜਾਂ shiv sena ਸਮਾਜ ਵਾਲੀ ਟੀਮ ਇਸ ਟਾਈਮ ਆਮ ਆਦਮੀ ਪਾਰਟੀ ਦੇ ਨਾਲ ਖੜੀ ਹੈ, ਤਾਂ ਇਸ ਟਾਈਮ ਭਗਵੰਤ ਮਾਨ ਸਾਹਿਬ ਨੂੰ ਸੋਚਣਾ ਪੈਣਾ ਆ। ਇਹ ਨਾ ਹੋਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਟੈਕਸ ਚੋਰੀ ਹੋ ਰਿਹਾ, ਪਹਿਲੇ ਨੰਬਰ ਤੇ ਲਗਾਮ ਲੱਗਣੀ ਬਹੁਤ ਜ਼ਰੂਰੀ ਹੈ। ਇੱਕ ਚੀਜ਼ ਨੂੰ ਲਗਾਮ ਲੱਗਣੀ ਬਹੁਤ ਜ਼ਰੂਰੀ ਹੈ, ਜਿਹੜਾ ਟੈਕਸ ਚੋਰੀ ਹੋ ਰਿਹਾ ਨਹੀਂ ਹੋਏਗਾ ਤਾਂ ਸਾਡੇ ਜਿੱਦਾਂ ਵੀ ਨੀਰਜ ਭਾਰਦਵਾਜ ਸਾਹਿਬ ਨੇ ਕਿਹਾ ਵਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਹਫ਼ਤਾ ਭੁੱਖ ਹੜਤਾਲ ਤੇ ਅਨਸ਼ਨ ਤੇ ਬੈਠਣਗੇ।
ਨਹੀਂ, ਭੁੱਖ ਹੜਤਾਲ ਵੀ ਇੱਕ ਤੁਸੀਂ ਪਬਲਿਸਿਟੀ ਲੈਣ ਦਾ ਸਟੰਟ ਬਣਾ ਲਿਆ। ਭੁੱਖ ਹੜਤਾਲ ਕਿਉਂ ਬੈਠੋਗੇ ਵੀ ਤੁਸੀਂ?
ਦੇਖੋ, ਤੁਹਾਨੂੰ ਨੇ
ਰਿਟਰਨ 'ਚ ਕਾਰਵਾਈਆਂ ਕਰੋ ਨਾ ਤੇ ਕੋਰਟ ਦਾ ਸਹਾਰਾ ਲਓ ਤੁਸੀਂ।
ਰਿਟਰਨ 'ਚ ਕਾਰਵਾਈਆਂ,
ਰਿਟਰਨ ਦੇ ਵਿੱਚ ਕਾਰਵਾਈ ਕਿਹੜੀ ਕਰੀਏ ਦੱਸੋ ਮੈਨੂੰ ਕਿ ਕਿਹੜੀ ਕਾਰਵਾਈ ਕਰ ਲਈਏ? ਰਿਟਰਨ 'ਚ ਕਾਰਵਾਈ ਕਰ ਲਈਏ, ਇਹ ਤਾਂ ਇਹ ਗੱਲ ਤਾਂ ਸੱਚਾਈਆਂ ਨੇ। ਇੰਨੀਆਂ ਇੰਨੀਆਂ ਫਾਈਲਾਂ ਦੇ ਉੱਪਰ ਚੂਹੇ ਦੀਆਂ ਲੈਟਰੀਆਂ ਪੋਟੀਆਂ ਪਈਆਂ ਰਹਿੰਦੀਆਂ ਨੇ, ਲਟਕੇ ਰਹਿੰਦੇ ਨੇ ਕੇਸ। ਪਰ ਇੱਕ ਸਾਡੇ ਅਨਸ਼ਨ ਦਾ ਮਤਲਬ ਹੈ ਕਿ ਲੋਕਤੰਤਰ ਆ, ਅਸੀਂ ਆਵਾਜ਼ ਨੂੰ ਬੁਲੰਦ ਕਰਨਾ ਆ, ਲੋਕਾਂ ਦੇ ਵਿੱਚ ਇੱਕ ਆਵਾਜ਼ ਨੂੰ ਲੈ ਕੇ ਆਉਣਾ ਆ ਕਿ ਟੈਕਸ ਜਿਹੜਾ ਚੋਰੀ ਹੋ ਰਿਹਾ ਕਿ ਇਹਨੂੰ ਲਗਾਮ ਪਾਈ ਜਾਵੇ।
ਤੁਹਾਨੂੰ ਹੀ ਕਿਉਂ ਪ੍ਰੋਬਲਮ ਹੈ? ਤੁਹਾਨੂੰ ਦੋਨ ਜਦੋਂ ਦੇਖੋ ਸੁਰਖੀਆਂ 'ਚ ਤੁਸੀਂ ਦੋਨੋਂ, ਹੇਮੰਤ ਠਾਕੁਰ, ਨੀਰਜ ਭਾਰਦਵਾਜ,
ਜੇ ਅਸੀਂ ਆਵਾਮ, ਜੇ ਅਸੀਂ ਆਪਣੇ ਪੰਜਾਬ ਦੀ ਗੱਲ ਕਰ ਰਹੇ ਤਾਂ ਅਸੀਂ ਗਲਤ ਗੱਲ ਕਰ ਰਹੇ ਹਾਂ?
ਅਰੇ ਹੋਰ ਵੀ ਤਾਂ shiv sena ਦੇ ਬੰਦੇ ਨੇ।
ਮੈਂ ਕੀ ਕਹਿ ਰਿਹਾ, ਹਰ ਇੱਕ ਦਾ ਆਪਣਾ ਆਪਣਾ ਮੁੱਦਾ ਚੱਲਦਾ, ਹਰ ਇੱਕ ਕੋਈ ਕਿਸੇ ਮੈਟਰ ਦੇ ਉੱਤੇ ਚੱਲਦਾ, ਕੋਈ ਕਿਸੇ ਮੈਟਰ ਦੇ ਉੱਤੇ ਚੱਲਦਾ। ਜੇ ਅਸੀਂ ਆਪਣੇ ਪੰਜਾਬ ਦੀ ਜਨਤਾ, ਜੇ ਸਰਕਾਰ ਦੇ ਹੱਕ ਦੇ ਵਿੱਚ ਗੱਲ ਕਰ ਰਹੇ ਹਾਂ ਕਿ ਸਰਕਾਰ ਜਿਹੜੀ ਸਾਡੀ ਸਰਕਾਰ ਆਈ, punjab sarkar, ਉਹਦੇ ਨਾਲ ਕਿੱਡਾ ਧੋਖਾਧੜੀ ਕਰਦੇ ਪਏ ਨੇ ਥੱਲੜੇ ਲੋਕ, ਇਹ ਅਸੀਂ ਉੱਪਰ ਤੱਕ ਆਵਾਜ਼ ਲੈ ਕੇ ਜਾ, ਭਗਵੰਤ ਮਾਨ ਸਾਹਿਬ ਤੱਕ ਆਵਾਜ਼ ਲੈ ਕੇ।
ਕਦੋਂ ਦੀ ਚੱਕ ਰਹੇ ਹੋ ਆਵਾਜ਼ ਇਹ?
ਮੇਰੀ ਗੱਲ ਨੂੰ ਸਮਝੋ, ਉਹ ਚੱਲ ਰਿਹਾ ਸੀ ਨਾ ਕੋਡ ਆਫ ਕੰਡਕਟ ਚੱਲ ਰਿਹਾ ਸੀਗਾ, ਉਸ ਟਾਈਮ ਸਾਨੂੰ ਸਾਇਲੈਂਟ ਹੋਇਆ ਹੋਣਾ ਪੈ ਗਿਆ ਕਿਸੇ ਕਾਰਨ ਕਰਕੇ। ਹੁਣ ਜੇ ਅਸੀਂ ਆਏ ਹਾਂ ਫਰੰਟ ਤੇ ਪ੍ਰੋਪਰ, ਜੇ ਸਾਨੂੰ ਭਗਵੰਤ ਮਾਨ ਸਾਹਿਬ ਤੱਕ, ਟਰਾਂਸਪੋਰਟ ਮੰਤਰੀ ਤੋਂ ਲੈ ਕੇ ਭਗਵੰਤ ਮਾਨ ਸਾਹਿਬ ਤੱਕ ਪ੍ਰੋਪਰ ਜਾਵਾਂਗੇ, ਜੇ ਫਿਰ ਵੀ ਕੋਈ ਕਾਰਵਾਈ ਨਹੀਂ ਹੋ ਫਿਰ ਤਾਂ ਅੱਗੇ ਜੋ ਪ੍ਰੋਸੈਸ ਹੋਊਗਾ ਉਹ ਦੇਖਾਂਗੇ।
ਨਹੀਂ ਭਗਵ, ਤੁਹਾਨੂੰ ਕੀ ਲੱਗਦਾ ਭੁੱਖ ਹੜਤਾਲ ਦੇ ਨਾਲ ਤੁਸੀਂ ਬਹਿ ਜਾਓਗੇ ਤਾਂ ਤੁਹਾਡੀ ਕਾਰਵਾਈ ਹੋ ਜਾਊਗੀ ਹੈ ਔਰ ਤੁਸੀਂ ਮਸ਼ਹੂਰ ਹੋ ਜਾਓਗੇ, ਤੁਸੀਂ ਹੀਰੋ ਬਣ ਜਾਓਗੇ?
ਦੇਖੋ, ਨਹੀਂ ਨਹੀਂ, ਇਹ ਇਹ ਕੋਈ ਗੱਲ ਨਹੀਂ, ਮਸ਼ਹੂਰ ਹੋਣ ਦੀ ਗੱਲ ਹੀ ਨਹੀਂ ਹੈ।
ਮਸ਼ਹੂਰ ਹੋਣ ਦੀ ਤਾਂ
ਮਸ਼ਹੂਰ ਜੋ ਹੋਣਾ ਜਾਂ ਨਹੀਂ ਹੋਣਾ, ਪਰ ਆਵਾਜ਼ ਨੂੰ ਅਸੀਂ ਜਨਤਾ ਦੇ ਮੂਹਰੇ ਰੱਖ ਰਹੇ ਹਾਂ। ਅਨਸ਼ਨ ਤੇ ਜੇ ਬੈਠ ਰਹੇ ਹਾਂ, ਅਨਸ਼ਨ ਤੇ ਬਹਿਣ ਦਾ ਮਤਲਬ ਕੀ ਹੈ? ਕਿ ਸਾਡੀ ਆਵਾਜ਼ ਨਹੀਂ ਹੈ, ਜਨਤਾ ਦੀ ਆਵਾਜ਼ ਨੂੰ ਅੱਗੇ ਲੈ ਕੇ ਆਉਣਾ ਇਹ ਡੀਸੀ ਸਾਹਿਬ ਨੂੰ ਚਾਹੀਦਾ। ਜੇ ਨੀਰਜ ਭਾਰਦਵਾਜ ਸਾਹਿਬ ਨੂੰ ਅਨਸ਼ਨ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਈ ਜਾਂ shiv sena ਸਮਾਜਵਾਦੀ ਦੇ ਕਿਸੇ ਵੀ ਬੰਦੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਈ, ਤਾਂ ਉਹਦਾ ਜ਼ਿੰਮੇਵਾਰ ਡੀਸੀ ਸਾਹਿਬ, ਡੀਸੀ ਮੈਡਮ ਹੋਣਗੇ।
ਚਲੋ ਇੱਕ ਗੱਲ ਮੈਂ ਪੁੱਛਦਾ ਵਾਂ, ਤੁਹਾਡੇ ਇੰਨਾ ਕੁਝ ਕਰਨ ਤੋਂ ਬਾਅਦ ਅਗਰ ਕੁਝ ਨਾ ਬੱਸਾਂ ਬੰਦ ਹੋਈਆਂ ਫਿਰ ਕੀ ਕਰੋਗੇ?
ਦੇਖੋ, ਜੇ ਤੁਸੀਂ ਕਹਿ ਰਹੇ ਹੋ ਤਾਂ ਇਹ ਟਾਈਮ ਜ਼ਰੂਰ ਲੱਗਦਾ ਹੈ, ਟਾਈਮ ਲੱਗ ਰਿਹਾ। ਤੁਹਾਡੀ ਗੱਲ ਹੀ ਵੱਡੀ ਕਰ ਰਹੇ ਹਾਂ, ਤੁਸੀਂ ਗੱਲ ਬੋਲੀ ਹੈ ਇਹ ਕਿ ਯਾਨੀ ਕਿ ਚਾਰ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ ਨੇ, ਆਵਾਜ਼ ਚੱਕ ਰਹੇ ਹੋ, ਹੋਇਆ ਕੀ ਹੈ? ਵਕਤ ਹੈ, ਟਾਈਮ ਲੱਗਦਾ। ਜਿਹੜਾ ਕੰਮ ਸਾਲਾਂ ਤੋਂ, ਕਾਫੀ ਸਾਲਾਂ ਤੋਂ, ਸਦੀਆਂ ਤੋਂ ਚੱਲਦੇ ਆ ਰਿਹਾ ਇਲੀਗਲ ਤਰੀਕੇ ਦੇ ਨਾਲ, ਸਰਕਾਰ ਨਵੀਂ ਆਈ ਹੈ, ਢਾਈ ਤਿੰਨ ਸਾਲ ਹੋਏ ਨੇ, ਲਗਾਤਾਰ ਪ੍ਰੋਪਗੈਂਡਾ ਚੱਲ ਰਿਹਾ, ਲਗਾਤਾਰ ਕੁਛ ਨਾ ਕੁਛ ਯਾਨੀ ਕਿ ਮੁੱਦੇ ਜਿਹੜੇ ਨੇ ਉਹ ਹੱਲ ਹੋ ਰਹੇ ਨੇ। ਤਾਂ ਇਹ ਵੀ ਇੱਕ ਮੁੱਦਾ ਆ, ਇਹ ਵੀ ਬਹੁਤ ਜਲਦੀ ਹੱਲ ਕਰੇਗੀ punjab sarkar, ਸਾਨੂੰ ਪੂਰਾ ਪੂਰਾ ਵਿਸ਼ਵਾਸ ਹੈ ਇਹਨਾਂ ਤੇ।
ਅਜੇ ਤਾਂ ਇਹ ਸਿਰਫ ਲੁਧਿਆਣੇ ਲੈਵਲ ਤੋਂ ਸ਼ੁਰੂ ਹੋਇਆ।
ਹੂੰ
ਪਹਿਲਾਂ ਲੁਧਿਆਣੇ ਦਾ ਨਾਮ, ਜਿੱਥੇ ਅਸੀਂ ਲੁਧਿਆਣੇ ਦੇ ਵਸਨੀਕ ਆ, ਲੁਧਿਆਣੇ ਤੋਂ ਕੰਮ ਸ਼ੁਰੂ ਕੀਤਾ, ਪੂਰੇ ਪੰਜਾਬ ਭਰ 'ਚ ਚਲਾਵਾਂਗੇ ਚੀਜ਼। ਜਿੱਥੇ ਜਿੱਥੇ ਬੱਸਾਂ ਚੱਲ ਰਹੀਆਂ ਪੂਰੇ ਪੰਜਾਬ 'ਚ, ਉੱਥੋਂ ਬੰਦ ਕਰਾਵਾਂਗੇ। ਇੱਕ ਸੋਚਣ ਦੀ ਗੱਲ ਵਿੱਚ ਇਹ ਵੀ ਆਉਂਦੀ, ਜਿਵੇਂ ਹੁਣ ਦੇਖੋ ਪਿੱਛੇ ਕਈ ਅੱਤਵਾਦੀ ਘਟਨਾਵਾਂ ਹੋਈਆਂ, ਜਦੋਂ ਅਸੀਂ ਪਹਿਲਾਂ ਵੀ ਪਿੱਟ ਪਿੱਟ ਕੇ ਕਹਿੰਦੇ ਰਹੇ ਕਿ ਇਹ ਬੱਸਾਂ ਦੇ ਵਿੱਚ ਹੈਂਡ ਗ੍ਰਨੇਡ ਤੋਂ ਲੈ ਕੇ ਕੁਝ ਵੀ ਆ ਸਕਦਾ, ਕਿਉਂ ਬੱਸ ਦੀ ਕੋਈ ਚੈਕਿੰਗ ਨਹੀਂ?
ਹੂੰ
ਕਿਉਂ ਜਦੋਂ ਸਮਾਨ ਹੀ ਇੱਦਾਂ ਲੱਦਿਆ ਹੋਊਗਾ, ਕਿਵੇਂ ਕੋਈ ਅਫਸਰ ਉਹਨੂੰ ਚੈੱਕ ਕਰੂਗਾ ਸਾਰਾ ਖੋਲ੍ਹ ਕੇ? ਜਿਹੜਾ ਉੱਥੇ ਹਮਲੇ ਹੋ ਰਹੇ ਨੇ, ਕਿਆ ਇਹਨਾਂ ਦੇ ਵਿੱਚ ਸਮਾਨ ਜਾ ਰਿਹਾ ਉੱਥੋਂ? ਜੰਮੂ ਨੂੰ ਵੀ ਬੱਸਾਂ ਜਾਂਦੀਆਂ ਨੇ, ਜੰਮੂ ਨੂੰ ਬੱਸਾਂ ਜਾਂਦੀਆਂ, ਰਾਜਸਥਾਨ ਨੂੰ ਬੱਸਾਂ ਜਾਂਦੀਆਂ, ਯੂਪੀ ਬਿਹਾਰ ਨੂੰ ਬੱਸਾਂ ਜਾਂਦੀਆਂ ਨੇ, ਸਾਰਾ ਸਮਾਨ ਇੱਥੋਂ ਸਪਲਾਈ ਹੋ ਰਿਹਾ ਫਿਰ।
ਅੱਛਾ, ਇੱਕ ਗੱਲ ਮੈਂ ਤੁਹਾਡੇ ਤੋਂ ਪੁੱਛਾਂ, ਤੁਸੀਂ ਬੱਸਾਂ ਵੀ ਨਹੀਂ ਬੰਦ ਹੋ ਰਹੀਆਂ ਔਰ ਤੁਸੀਂ ਭੁੱਖ ਹੜਤਾਲ ਤੇ ਬੈਠ ਕੇ ਉੱਠ ਵੀ ਗਏ, ਇਹਦੇ ਫਿਰ ਕੌਣ ਜ਼ਿੰਮੇਵਾਰ ਹੋਊਗਾ?
ਜਦ ਤੱਕ ਜਦ ਤੱਕ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿ ਰਿਹਾ, ਜਦ ਤੱਕ ਸਾਡਾ ਜੋ ਮੈਸੇਜ ਹੈਗਾ ਪ੍ਰਸ਼ਾਸਨ ਉਹਨੂੰ ਸੀਰੀਅਸ ਨਹੀਂ ਲਏਗਾ, ਤਦ ਤੱਕ ਅਸੀਂ ਉੱਥੋਂ ਉੱਠਣ ਵਾਲੇ ਨਹੀਂ ਹੈਗੇ।
ਭੁੱਖ ਹੜਤਾਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਭੁੱਖ ਹੜਤਾਲ ਤੇ ਬੈਠ ਗਏ ਤੇ ਅਸੀਂ ਆਪਣੀ ਮਰਜ਼ੀ ਨਾਲ ਉੱਠ ਗਏ। ਆਸ਼ਵਾਸਨ ਜਦ ਤੱਕ ਡੀਸੀ ਸਾਹਿਬ ਸਾਨੂੰ ਨਹੀਂ ਦੇਣਗੇ, ਆਰਟੀਓ ਸਾਹਿਬ ਨੂੰ ਜਵਾਬਦੇਹੀ ਦੇਣੀ ਪੈਣੀ ਹੈ। ਜੇ ਨਹੀਂ ਦੇਣਗੇ ਤਾਂ ਅਸੀਂ ਤਾਂ ਬੈਠੇ ਹੀ ਹਾਂ, ਚਾਹੇ ਮਰਦੇ ਮਰ ਜਾਈਏ, ਤਾਂ ਜਵਾਬ ਕਿਹਨੂੰ ਦੇਣਾ ਪੈਣਾ ਆ? ਅਨਸ਼ਨ ਕੌਣ ਖੁਲਵਾਏਗਾ? ਇਹੀ ਚੀਜ਼ ਸੋਚਣ ਵਾਲੀ। ਅਨਸ਼ਨ ਖੋਲ੍ਹਣ ਤੋਂ ਬਾਅਦ ਜਿਹੜਾ ਆਸ਼ਵਾਸਨ ਦੇਣਾ ਆ ਕਿ ਹਾਂਜੀ ਅਸੀਂ ਕਾਰਵਾਈ ਕਰਾਂਗੇ, ਜਿਹੜੀਆਂ ਬੱਸਾਂ ਬੰਦ ਕਰਵਾਉਣੀਆਂ ਨੇ, ਜਿਹੜੀਆਂ ਪੱਟਾਂ ਤੇ ਹੱਥ ਮਾਰ ਮਾਰ ਕੇ ਜਿਹੜੀ ਗੱਲਾਂ ਕਰਦੇ ਨੇ ਕਿ ਸਾਨੂੰ ਸਾਡੇ ਆਰਟੀਓ ਸਾਡੀ ਜੇਬ 'ਚ ਨੇ, ਐਡੀਆਂ ਐਡੀਆਂ ਰਿਕਾਰਡਿੰਗਾਂ ਵਾਇਰਲ ਕਰਦੇ ਨੇ, ਇੰਨਾ ਇੰਨਾ ਬਕਵਾਸਬਾਜ਼ੀ ਕਰ ਰਹੇ ਨੇ। ਆਰਟੀਓ ਸਾਹਿਬ ਨੂੰ ਵੀ ਫੋਨ ਕਰਦੇ ਹਾਂ ਅਸੀਂ, ਬਾਕੀ ਸਾਨੂੰ ਸੱਚਾਈ ਹੈ, ਆਰਟੀਓ ਸਾਹਿਬ ਨੂੰ ਜਾਣੀ ਕਹਿੰਦੇ ਸਾਡੀ ਜੇਬਾਂ 'ਚ ਹੈ, ਪਰ ਕਿਤੇ ਨਾ ਕਿਤੇ ਜਦੋਂ ਅਸੀਂ ਸਾਡੇ ਨੀਰਜ ਭਾਰਦਵਾਜ ਸਾਹਿਬ ਆਰਟੀਓ ਸਾਹਿਬ ਨੂੰ ਫੋਨ ਕਰਦੇ ਨੇ ਮੌਕੇ ਮੌਜੂਦਾ ਲੋਕੇਸ਼ਨ ਤੇ ਫੋਨ ਕਰਦੇ ਆ ਕਿ ਇੱਥੇ ਬੱਸ ਖੜੀ ਹੈ, ਉਸ ਜਗ੍ਹਾ ਤੇ ਬੱਸ ਖੜੀ ਹੈ, ਕਿਉਂ ਨਹੀਂ ਪਹੁੰਚਦੇ?
ਅੱਜ ਕੱਲ੍ਹ ਤਾਂ
ਉਹੀ ਬੱਸ ਕਿਉਂ ਨਹੀਂ ਫੜੀ ਜਾਂਦੀ?
ਉੱਪਰੋਂ ਨੰਬਰ ਬਲੌਕ 'ਚ ਪਾ ਦਿੱਤਾ ਜਾਂਦਾ, ਨੰਬਰ ਬਲੌਕ 'ਚ ਪਾ ਦਿੱਤਾ ਜਾਂਦਾ।
ਬਲੋਕ 'ਚ ਨੰਬਰ ਪਾ ਦਿੰਦੇ ਨੇ।
ਕਿਆ ਸਰਕਾਰੀ ਅਦਾਰਿਆਂ ਨੂੰ ਜਿਹੜੇ ਹੈਗੇ ਆ ਅਫਸਰ, ਚਲੋ ਲਾਏ ਤਾਂ ਪੜ੍ਹ ਲਿਖ ਕੇ ਬਣੇ ਆ, ਚਲੋ ਪਈ ਗੱਲ ਨਹੀਂ, ਹੈ ਤਾਂ ਇਨਸਾਨ ਹੀ ਹੈ ਨਾ।
ਹੂੰ
ਆਪਾਂ ਇਨਸਾਨ, ਜੇ ਆਪਾਂ ਇਨਸਾਨ ਨਾਲ ਗੱਲ ਕਰ ਰਹੇ ਤਾਂ ਨੰਬਰ ਬਲੌਕ 'ਚ ਪਾਉਣ ਦਾ ਕੀ ਦਿੱਕਤ ਹੈ? ਫਿਰ ਤਾਂ ਸਿੱਧਾ ਸਿੱਧਾ ਇੱਕ ਜਿਹੜੇ ਅਗਲੇ ਗੱਲਾਂ ਕਰਦੇ ਨੇ, ਫਿਰ ਸਾਨੂੰ ਉਹ ਸੱਚ ਦਿਖਦੀ ਜਾਂਦੀ ਕਿ ਅਗਲੇ ਕਹਿੰਦੇ ਸਾਡੀ ਜੇਬ 'ਚ ਆਰ ਟੀ ਓ ਤਾਂ ਹੀ ਫੋਨ ਨਹੀਂ ਚੱਕਦੇ ਸਾਡੇ। ਸਾਡੇ ਵਿੱਚ ਮਨਾਂ ਦੇ ਵਿੱਚ ਸਵਾਲ ਖੜਾ ਹੁੰਦਾ ਵਾ ਕਿ ਕਿਤੇ ਆਰ ਟੀ ਓ ਇਹਨਾਂ ਨਾਲ ਮਿਲਿਆ ਹੋਇਆ। ਉਹਨਾਂ ਥੱਲੇ ਜਿਹੜੇ ਹੈਗੇ ਨੇ ਉਹਨਾਂ ਨੂੰ ਫੋਨ ਕਰੀ, ਬਾਂਸਲ ਸਾਹਿਬ, ਉਹਨਾਂ ਨੂੰ ਮੈਂ ਬਕਾਇਦਾ ਲੋਕੇਸ਼ਨ ਪਾਈ, ਉਹ ਤਾਂ ਕਹਿੰਦੇ ਅਸੀਂ ਗਿਆਰਾਂ ਵਜੇ ਤੋਂ ਪਹਿਲਾਂ ਡਿਊਟੀ ਤੇ ਨਹੀਂ ਆਉਂਦੇ।
ਹਾਲਾਂਕਿ ਟਾਈਮ ਤਾਂ ਨੌ ਵਜੇ ਦਾ ਆਉਂਦਾ।
ਅੱਜ ਤਾਂ ਦੇਖੋ ਭਗਵੰਤ ਮਾਨ ਸਾਹਿਬ, ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਕਹੂੰਗਾ ਕਿ ਇੱਕ ਵਾਰੀ ਤੁਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਆ ਕੇ ਦੌਰਾ ਕਰੋ ਕਿ ਜਿਹੜੇ ਥੱਲੜੇ ਅਫਸਰ ਆ ਕੀ ਕਰਦੇ ਪਏ ਨੇ। ਉੱਪਰ ਤਾਂ ਤੁਸੀਂ ਬਹੁਤ ਵਧੀਆ ਸ਼ਿਕੰਜਾ ਕੱਸਿਆ ਹੋਇਆ ਨੇ, ਨਾਲੇ ਪੂਰੀ ਸਖਤੀ ਦੇ ਨਾਲ ਕੰਮ ਕਰ ਰਹੇ ਹੋ, ਜਿਹੜੇ ਭ੍ਰਸ਼ਟਾਚਾਰ ਕਰ ਰਹੇ ਹੋ ਉਹਨਾਂ ਦੇ ਤਾਂ ਖਿਲਾਫ ਕਾਰਵਾਈਆਂ ਹੀ ਕਰ ਰਹੇ ਹੋ, ਪਰ ਜਿਹੜੇ ਉਹ ਥੱਲੜੇ ਲੈਵਲ ਦੇ ਵੀ ਹੈਗੇ ਨਾ ਅਫਸਰ ਜਿਹੜੇ ਲੱਗੇ, ਜਿਹੜੇ ਲੁਧਿਆਣੇ ਸ਼ਹਿਰ ਨੂੰ ਆਪਣੇ ਆਪ ਨੂੰ ਕਹਾਂਦੇ ਕਿ ਅਸੀਂ ਵੱਡੇ ਅਫਸਰ ਹਾਂ, ਉਹਨਾਂ ਤੇ ਵੀ ਮਾੜਾ ਦੇਖੋ ਨਾ ਆ ਕੇ ਕਿ ਕੀ ਕੁਛ ਕਰ ਰਹੇ ਨੇ।
ਪਰ ਇੱਕ ਗੱਲ ਹੈ ਵੀ ਤੁਸੀਂ ਦੋਨੋਂ ਹਰ ਮੁੱਦਾ ਚੱਕਦੇ ਹੋ, ਪਰ ਤੁਹਾਡੇ ਤੇ ਐਲੀਗੇਸ਼ਨ ਸਭ ਤੋਂ ਜ਼ਿਆਦਾ ਤੁਹਾਡੇ ਤੇ ਲੱਗਦੇ ਨੇ, ਚਾਹੇ ਉਹ ਰੀਸੈਂਟਲੀ ਬਾਰ ਪਲਟ ਵਾਰ ਹੋਏ ਤੁਹਾਡੇ ਤੇ, ਔਰ ਫਿਰ ਵੀ ਮਤਲਬ ਕੁਝ ਵੀ ਤੁਹਾਡੇ ਵੱਲੋਂ ਹਾਲੇ ਇਸ
ਜਦੋਂ ਨਾ ਗੱਲ ਪਤਾ ਕਿ ਜਦੋਂ ਤੁਸੀਂ ਸਮਾਜ ਦੇ ਲਈ ਆਪਣਾ ਕੰਮ ਕਰਨ ਲਈ ਜਾਓਗੇ, ਉਦੋਂ ਅਕਸਰ ਤੁਹਾਡੇ ਦੇ ਉੱਤੇ ਨਾਮ ਲੱਗਣਗੇ ਲੱਗਣਗੇ ਕਿਉਂ ਕਿ ਕੱਲ੍ਹ ਨੂੰ ਕਿਤੇ ਇਹ ਉੱਪਰ ਨਾ ਨਿਕਲ ਜਾਵੇ, ਕੱਲ੍ਹ ਨੂੰ ਕਿਤੇ ਕੋਈ ਵੱਡੇ ਅਹੁਦੇ ਤੇ ਨਾ ਬਹਿ ਜਾਵੇ, ਜਾਂ ਸਰਕਾਰ ਦੇ ਵਿੱਚ ਹੋਵੇ ਜਾਂ ਬਿਨਾਂ ਸਰਕਾਰ ਤੋਂ ਹੋਵੇ, ਕੋਈ ਉੱਚ ਸਤਰ ਤੇ ਨਾ ਪਹੁੰਚ ਜਾਵੇ। ਉਹਦੇ ਕਰਕੇ ਬਦਨਾਮ ਕਰੋ ਜਿੰਨਾ ਹੋ ਸਕੇ ਉਹਨਾਂ ਬਦਨਾਮ ਕਰੋ।
ਦੇਖੋ, ਗੱਲ ਕੁਛ ਨਹੀਂ ਹੁੰਦੀ। ਸਮਾਜ ਵਿੱਚ ਵਿਚਰਨਾ, shiv sena ਦੇ ਵਿੱਚ ਜੇ ਅਸੀਂ ਹੈਗੇ ਤਾਂ ਇਹਦਾ ਮਤਲਬ ਮੱਥੇ ਤੇ ਤਿਲਕ ਲੱਗਿਆ ਹੋਇਆ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਯਾਨੀ ਕਿ ਅਸੀਂ ਧਰਮ ਦਾ ਹੀ ਕੰਮ ਕਰਨਾ ਹੈ। ਜੇ ਧਰਮ ਦੇ ਵਿੱਚ ਵੀ ਅਸੀਂ ਆਵਾਜ਼ ਨੂੰ ਬੁਲੰਦ ਕਰਦੇ ਹਾਂ, ਸਾਡੀ ਆਵਾਜ਼ ਨੂੰ ਦਬਾਉਣ ਵਾਲਾ ਕੌਣ ਆ? ਸਭ ਤੋਂ ਵੱਡੀ ਗੱਲ, ਦਬਾਉਣ ਵਾਲੇ ਉੱਪਰ ਪਹੁੰਚਦੇ ਨੇ ਅਫਸਰਸ਼ਾਹੀ ਦੇ ਵਿੱਚ, ਕਿਹਨੂੰ ਨੱਥ ਪਾ ਲਓ ਜੀ। ਬਕਾਇਦਾ ਸਾਡੇ ਤੇ ਪਰਚੇ ਹੋਏ ਨੇ, ਦੋ ਵਾਰ ਹੋਇਆ, ਦੋ ਵਾਰ ਜੇਲ੍ਹ ਗਏ ਅਸੀਂ। ਸਾਨੂੰ ਕੋਈ ਫਰਕ ਥੋੜ੍ਹੀ ਪੈਣਾ ਇਸ ਚੀਜ਼ ਦਾ ਕਿ ਅਸੀਂ ਹੁਣ ਆਵਾਜ਼ ਚੱਕ ਰਹੇ ਸਮਾਜਿਕ ਤੌਰ ਤੇ, ਜਾਂ ਜੀ ਸਮਾਜ ਵਿੱਚ ਜਾਂ ਅਸੀਂ ਆਵਾਜ਼ ਚੱਕ ਰਹੇ ਹਾਂ ਹੁਣ, ਤਾਂ ਸਾਡੀ ਆਵਾਜ਼ ਨੂੰ ਫੇਰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਤਾਂ ਹਫ਼ਤੇ ਲੈ ਰਿਹਾ। ਠੀਕ ਹੈ, ਕੋਈ ਸਿਲੰਡਰਾਂ ਦਾ ਮੁੱਦਾ ਆ ਗਿਆ, ਉੱਥੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਤਾਂ ਯਾਨੀ ਕਿ ਪੈਸੇ ਇਕੱਠੇ ਕਰਦਾ। ਦੇਖੋ, ਐਲੀਗੇਸ਼ਨ ਲਾਣਾ ਬਹੁਤ ਵੱਡੀ ਗੱਲ ਹੈ, ਕਿ ਐਲੀਗੇਸ਼ਨ ਆਪਾਂ ਲਾ ਦਿੰਦੇ ਹਾਂ, ਉਹਦੀ ਪੁਸ਼ਟੀ ਹੋਣੀ ਬਹੁਤ ਜ਼ਰੂਰੀ ਹੈ। ਠੀਕ ਹੈ, ਇਹ ਡਿਪਾਰਟਮੈਂਟ ਦੇ ਅਫਸਰਾਂ ਨੂੰ ਵੀ ਪਤਾ ਆ, ਬਕਾਇਦਾ ਜਿਨ੍ਹਾਂ ਨੇ ਸਾਨੂੰ ਗਵਰਨਮੈਂਟ ਪ੍ਰੋਵਾਈਡ ਕੀਤੇ ਹੁੰਦੇ ਨੇ, ਸਾਡੇ ਨਾਲ ਹੀ ਰਹਿੰਦੇ ਨੇ, ਕਿੱਥੇ ਅਸੀਂ ਕੀ ਕਰਦੇ ਕੀ ਨਹੀਂ ਕਰਦੇ, ਇਹ ਜਾਂਚ ਦਾ ਵਿਸ਼ਾ ਆ। ਉਹ ਪ੍ਰਸ਼ਾਸਨ ਦੇ ਗਨਮੈਨ ਸਾਡੇ ਥੋੜ੍ਹੀ ਨੇ, ਪਹਿਲਾਂ ਉਹ ਪ੍ਰਸ਼ਾਸਨ ਸੀਪੀ ਸਾਹਿਬ ਦੇ ਨੇ, ਉਹ ਡੀਜੀਪੀ ਸਾਹਿਬ ਦੇ ਨੇ, ਉਹ ਪਹਿਲਾਂ ਉਹ ਉਹਨਾਂ ਨੂੰ ਸੋਚਣਗੇ, ਉਹ ਉਹਨਾਂ ਦੇ ਬੰਦੇ ਨੇ। ਉਹ ਸਾਡੇ ਤੇ ਉਂਗਲ ਉਠਾਉਣ ਵਾਲੇ ਕਿਹੜੇ ਬੰਦੇ ਨੇ? ਅਸਲ ਦੇ ਵਿੱਚ ਕਹਿੰਦੇ ਨੇ ਕਿ ਬੰਦਾ ਪੌੜੀ ਤੇ ਚੜ੍ਹਾ ਦਿੰਦਾ, ਮੁੜ ਕੇ ਪਿੱਛੋਂ ਪੌੜੀ ਖਿੱਚ ਦਿੰਦੇ ਆ। ਕੌਣ ਖਿੱਚਦਾ ਪੌੜੀ? ਇਸ ਸਮਾਜ ਦੇ ਜਿਹੜੇ ਯਾਨੀ ਕਿ ਵਿਰੋਧੀ ਬੰਦੇ ਹੀ ਨੇ, ਜਿਹੜੇ ਸਮਾਜ ਵਿੱਚ ਚਿੱਟਾ ਬਾਣਾ ਪਾ ਕੇ ਕਹਿੰਦੇ ਵਾਈਟ ਕਾਲਰ ਲੋਕ, ਇਹ ਇਹੀ ਸਫੇਦ ਪੋਸ਼ ਵਿਅਕਤੀ ਨੇ ਜਿਹੜੇ ਕਿ ਲੋਕਾਂ ਦੇ ਮੂਹਰੇ ਆਉਂਦੇ ਨੇ, ਪਰ ਅੰਦਰ ਖਾਤਰ ਠੱਗੀਆਂ ਮਾਰਨੀਆਂ ਵੱਡੇ ਵੱਡੇ ਲੈਵਲ ਦੀਆਂ। ਠੀਕ ਹੈ, ਟੇਬਲ ਦੇ ਥੱਲੋਂ ਪੈਸੇ ਲੈ ਲੈਣੇ ਵੱਡੇ ਵੱਡੇ ਲੈਵਲ ਤੋਂ। ਸਾਨੂੰ ਉਹ ਨਹੀਂ ਹੈ, ਸਾਡੇ ਜੋ ਮੂੰਹ 'ਚ ਆ ਜਾਂ ਸਾਡੇ ਜਾਂ ਦਿਲ ਦੇ ਅੰਦਰ ਹੈ, ਅਸੀਂ ਫੱਟ ਮੂੰਹ ਤੇ ਬੋਲ ਦੇਣੀ ਹੈ, ਸਾਨੂੰ ਚੁੱਭਣੀ ਵੀ ਨਹੀਂ ਗੱਲ। ਪਿੱਛੇ ਜੇ ਵੀ ਸਾਡੇ ਤੇ ਐਲੀਗੇਸ਼ਨ ਲਾਉਣ ਦੀ ਬਹੁਤ ਕੋਸ਼ਿਸ਼ ਹੋਈ ਹੈ, ਧਰਮ ਦੇ ਨਾਮ ਤੇ ਵੀ ਬੋਲਿਆ ਗਿਆ ਵਾ ਸਾਨੂੰ। ਅਸੀਂ ਬੋਲੇ ਕਿ ਗਨਮੈਨ ਦੀ ਰਾਜਨੀਤੀ ਬੰਦ ਹੋਵੇ, ਜੋ ਥ੍ਰੈਟ ਪਰਸਨ ਹੈ ਉਹਨੂੰ ਗਨਮੈਨ ਪ੍ਰੋਵਾਈਡ ਕੀਤੇ ਜਾਣ। ਜੋ ਰਿਐਲਿਟੀ ਹੈ ਗਨਮੈਨ ਦੀ ਆੜ ਦੇ ਵਿੱਚ ਜੋ ਜੋ ਨ- ਨਸ਼ਾ ਤਸਕਰ ਜੋ ਕਰਦੇ ਨੇ, ਹਰਕਤਾਂ ਕਰਦੇ ਨੇ ਜਾਂ ਠੱਗੀਆਂ ਕਰਦੇ ਨੇ, ਉਹਨਾਂ ਲਗਾਮ ਕੱਸੀ ਜਾਵੇ ਉਹਨਾਂ ਤੇ। ਪਰ ਸਾਡੇ ਦੇ ਜਦੋਂ ਅਸੀਂ ਆਵਾਜ਼ ਚੱਕਦੇ ਹਾਂ, ਸਾਨੂੰ ਹੀ ਕਹਿ ਦਿੰਦੇ ਨੇ ਕਿ ਇਹ ਠੱਗਬਾਜ਼ ਨੇ। ਸਾਡੇ ਤੇ ਕਿਹੜਾ ਠੱਗੀ ਦਾ ਪਰਚਾ ਆ? ਅਸੀਂ ਕਿਹੜਾ ਨਸ਼ਾ ਵੇਚਦੇ ਹਾਂ? ਅੱਜ ਤੱਕ ਕਦੇ ਜਿੰਨੇ ਅਸੀਂ ਕਦੇ ਸਿਗਰਟ ਬੀੜੀ ਨਹੀਂ ਪੀਤੀ, ਜਿਨ੍ਹਾਂ ਨੇ ਤਾਂ ਚਿੱਟੇ ਪੀਤੇ ਹੋਏ ਨੇ, ਸਿਗਰਟਾਂ ਬੀੜੀਆਂ, ਜੋ ਰੋਜ਼ ਦਾਰੂ ਪੀਂਦੇ ਨੇ, ਉਹਨਾਂ ਕੋਲ ਤਾਂ ਗਨਮੈਨ ਦੀਆਂ ਜਿਪਸੀਆਂ ਨੇ। ਅਸੀਂ ਤਾਂ ਕੋਈ ਖਾਂਦੇ ਪੀਂਦੇ ਨਹੀਂ, ਸਮਾਜ ਵਿੱਚ ਰਹਿੰਦੇ ਹਾਂ, ਸਮਾਜ ਦੇ ਅਸੀਂ ਵਿਰੋਧੀ ਹੋ ਜਾਂਦੇ ਹਾਂ। ਕਾਰਨ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਆਵਾਜ਼ ਨੂੰ ਚੱਕਦੇ ਹਾਂ, ਸਮਾਜ ਨੂੰ ਚੱਕਦੇ, ਸਾਡੀ ਆਵਾਜ਼ ਨੂੰ ਦਬਾਉਂਦਾ ਕੌਣ ਪਿਆ ਵਾ? ਇਹੀ ਦਬਾਉਂਦੇ ਨੇ ਕਿਹੜੇ ਸਾਡੀ shiv sena ਦੇ ਵਿੱਚ ਜਿਹੜੇ ਬੈਠ- ਬੈਠੇ ਨੇ ਗੰਦੇ ਆਂਡੇ, ਹੋਰ ਕੋਈ ਮਤਲਬ ਨਹੀਂ ਹੈ। ਪੰਜਾਬ ਦੀ ਜਨਤਾ 'ਚ ਬਹੁਤ ਪਾਰਟੀਆਂ ਨੇ, ਜਾਂ ਸਿੱਖ ਕਮਿਊਨਿਟੀ ਤੋਂ ਲਾ ਲਓ ਜਾਂ ਇਸਲਾਮਿਕ ਕਮਿਊਨਿਟੀ ਤੋਂ ਲਾ ਲਓ, ਕਦੇ ਵੀ ਸਾਡੇ ਖਿਲਾਫ ਕਿਸੇ ਨੇ ਵੀ ਕੋਈ ਇੱਧਰ ਕੋਈ ਟਿੱਪਣੀ ਨਹੀਂ ਕੀਤੀ। ਜਿੰਨੀ ਵੀ ਟਿੱਪਣੀ ਜਾਂ ਇਹ ਹਿੰਦੂ ਸੰਗਠਨਾਂ ਦੇ ਵਿੱਚ ਬੈਠੇ ਕੁਝ ਗੰਦੇ ਆਂਡੇ ਕਰਦੇ ਨੇ।
ਤਾਂ ਦੋਸਤੋ, ਇਸ ਸਾਡੇ ਨਾਲ ਹੇਮੰਤ ਪ੍ਰਤਾਪ ਠਾਕੁਰ ਜੀ ਨੇ ਬੜੀ ਵਧੀਆ ਗੱਲ ਕਹੀ ਹੈ। ਦੇਖੋ, ਇਹ ਉਦੋਂ ਤੱਕ ਨਹੀਂ ਅਨਸ਼ਨ ਤੋਂ ਉੱਠਣਗੇ, ਨੀਰਜ ਭਾਰਦਵਾਜ ਨੂੰ ਸੱਤ ਤਰੀਕ ਤੋਂ ਬਾਅਦ ਭੁੱਖ ਹੜਤਾਲ ਦੇ ਵਿੱਚ ਬਿਠਾਣਾ ਹੈ, ਖੁਦ ਵੀ ਬੈਠਣਗੇ ਔਰ ਕਹਿ ਰਹੇ ਆ ਜਦੋਂ ਤੱਕ ਇਹ ਗੋਰਖ ਧੰਦਾ ਬੰਦ ਨਹੀਂ ਹੋ ਜਾਂਦਾ, ਉਦੋਂ ਤੱਕ ਮੈਂ ਆਪਣੀ ਭੁੱਖ ਹੜਤਾਲ ਖਤਮ ਨਹੀਂ ਕਰਾਂਗਾ। ਤੁਸੀਂ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।